ਆਜੋ ਦੇਖੋ, ਦੇਖੋ, ਪੱਗ ਰੱਖਣ ਦੀ ਕੋਸ਼ਿਸ਼ ਹੋ ਰਹੀ ਆ, ਵੇਖੋ ਪੱਗ ਰੱਖਣ ਦੀ ਕੋਸ਼ਿਸ਼। ਨਹੀਂ ਸਰ, ਬਸ ਲਾਹ ਲਓ, ਲਾਹ ਲਓ, ਲਾਹ। ਪੱਗਾਂ 'ਚ ਫਸਾਏ ਹੋਏ ਸਿਰ ਲੀਡਰਾਂ ਦੇ ਕਦੇ ਵੀ ਪੰਜਾਬ ਦਾ ਭਲਾ ਨਹੀਂ ਕਰ ਸਕਦੇ। ਵੋਟਾਂ ਲੰਘਣ ਤੋਂ ਬਾਅਦ ਜਿਹੜੀਆਂ ਪੱਗਾਂ ਸੀ ਕੱਛਾਂ ਦੇ ਵਿੱਚ ਲੈ ਲਈਆਂ ਗਈਆਂ। ਅੱਜ ਉਸ ਲੀਡਰ ਦੇ ਨਾਲ ਮੁਲਾਕਾਤ ਕਰਾਉਂਗਾ ਜਿਹਨੇ ਪੰਜਾਬ ਦੇ ਵਿੱਚ, ਇੱਕ ਲੀਡਰ ਦੀ ਗੱਲ ਨਹੀਂ, ਬਹੁਤ ਸਾਰੇ ਲੀਡਰ ਸੀ ਜਿਨ੍ਹਾਂ ਨੇ ਚਿੱਟੇ ਕੁੜਤੇ ਪਜਾਮੇ ਪੱਗਾਂ ਬੰਨ੍ਹੀਆਂ, ਪਰ ਵੋਟਾਂ ਤੋਂ ਬਾਅਦ ਘੋਣ ਮਦਾਰੀ ਨਿਕਲੇ ਆ ਤੇ ਅਸੀਂ ਵੀ ਜ਼ਿੰਮੇਵਾਰ ਆਂ ਉਹਦੇ ਵਿੱਚ। ਆ ਜਾ ਬਾਈ, ਖਿੱਚ ਕੇ ਲਿਆ, ਖਿੱਚ ਕੇ ਆ ਜਾ ਮਾੜਾ ਜਿਹਾ। ਆਜੋ ਦੇਖੋ, ਦੇਖੋ, ਪੱਗ ਰੱਖਣ ਦੀ ਕੋਸ਼ਿਸ਼ ਹੋ ਰਹੀ ਆ, ਵੇਖੋ ਪੱਗ ਰੱਖਣ ਦੀ ਕੋਸ਼ਿਸ਼। ਨਹੀਂ ਸਰ, ਬਸ ਲਾਹ ਲਓ, ਲਾਹ ਲਓ, ਲਾਹ ਲਓ, ਹੁਣ ਰੱਖਣ ਦੀ ਕੀ ਲੋੜ ਆ? ਦੇਖੋ, ਵੇਖੋ, ਹੁਣ ਮੂੰਹ ਲੁਕੋ ਲਿਆ ਗਿਆ ਕਿਤੇ ਨਾ ਕਿਤੇ। ਵੇਖੋ ਕੀ ਇਹੋ ਜਿਹੇ ਕੰਮ ਤੁਸੀਂ ਇਹਨਾਂ ਲੋਕਾਂ ਨੂੰ ਵੋਟਾਂ ਪਾ ਕੇ ਕਿਤੇ ਤੁਸੀਂ ਵਿਧਾਨ ਸਭਾ, ਕਿਤੇ ਤੁਸੀਂ ਸੰਸਦ ਦੀਆਂ ਪੌੜੀਆਂ ਚੜ੍ਹਾਉਣੇ ਆ, ਤੁਹਾਨੂੰ ਲੱਗਦਾ ਵੀ ਇਹ ਤੁਹਾਡਾ ਜਵਾਕਾਂ ਖਾਤਰ ਸੋਚਣਗੇ, ਇਹ ਪੰਜਾਬ ਦੇ ਹਿੱਤਾਂ ਲਈ ਸੋਚਣਗੇ?
ਭਰਾਵਾ, ਪੱਤਰਕਾਰਾ ਵੱਧ ਨਾ ਬੋਲ, ਠੀਕ ਆ?
ਨਹੀਂ, ਵੱਧ ਨਾ ਕੀ ਬੋਲ, ਹੁਣ ਮੂੰਹ ਕਿਉਂ ਵਲੇਟ ਲਿਆ ਜੀ?
ਤੇ ਤੂੰ ਫਿਰ ਸਿੱਧੀ ਖਬਰ ਲਾਈ ਨਾ ਯਾਰ।
ਤੇ ਖਬਰ ਲਾਈ ਜਾਣਾ, ਤੁਸੀਂ ਦੇਖੋ, ਕੀ ਤੁਹਾਨੂੰ ਨਹੀਂ ਲੱਗਦਾ ਵੀ ਇਹ ਪੱਗ ਦੀ ਬੇਅਦਬੀ ਆ?
ਕਿਹੜੀ ਬੇਅਦਬੀ ਭਰਾਵਾ, ਸਿਰ ਤੇ ਸੀ ਮੇਰੇ, ਹੁਣ ਮੈਂ ਨਹਾ ਕੇ ਆਇਆ।
ਹਾਂ।
ਨਹਾ ਕੇ ਆਇਆ।
ਅੱਛਾ, ਐਦਾਂ ਪੱਗ ਬੰਨ੍ਹਦੇ ਹੋ ਤੁਸੀਂ? ਐਦਾਂ ਹੀ ਪੱਗ ਲਾਹ ਕੇ ਜਿੱਥੇ ਜੀ ਕਰਦਾ ਉੱਥੇ ਰੱਖ ਦਿੰਦੇ ਹੋ?
ਇਹ ਤਾਂ ਮੈਂ ਜਾਂਦਾ ਸੀ, ਮੈਂ
ਜਾਂਦਾ ਸੀ। ਇਹ ਕੋਈ ਪਹਿਲਾ ਵਰਤਾਰਾ ਨਹੀਂ ਸਾਡੇ ਪੰਜਾਬ ਦੇ ਵਿੱਚ, ਐਡੇ ਸਾਡੇ ਲੋਕ ਚਾਪਲੂਸੀ ਤੇ ਦੱਲੇ ਹੋ ਗਏ ਆ ਨਾ।
ਕੀ ਦੱਲੇ ਹੋ ਗਏ ਬਈ ਯਾਰ, ਕੀ ਦੱਲੇ ਹੋ ਗਏ?
ਦੱਲੇ ਹੋ ਗਏ ਆ।
ਤੇ ਬਈ ਮੈਂ ਨਹਾ ਕੇ ਆਇਆ ਸੀ, ਤੈਨੂੰ ਕਹੀ ਜਾਂਦਾ ਯਾਰ, ਆਹ ਵਾਲ ਵੇਖ ਲੈ।
ਵਾਲ ਆਖੇ ਗਿੱਲੇ ਆ। ਅੱਛਾ, ਜਿੰਨਾ ਚਿਰ ਵੋਟਾਂ ਦਾ ਪ੍ਰਚਾਰ ਚੱਲਦਾ ਰਿਹਾ, ਜਿੰਨਾ ਚਿਰ ਦੌਰ ਚੱਲਦਾ ਰਿਹਾ, ਇਹਨਾਂ ਲੀਡਰਾਂ ਦੇ ਸਿਰਾਂ ਤੇ ਬੰਨ੍ਹੀਆਂ ਹੋਈਆਂ ਦਸਤਾਰਾਂ ਤੇ ਪਾਏ ਹੋਏ ਚਿੱਟੇ ਕੁੜਤੇ ਪਜਾਮੇ, ਇੰਨੀ ਕੁ ਸੋਹਣੀ ਇਹਨਾਂ ਦੀ ਦਿੱਖ ਸੀ ਕਿ ਹਰ ਬੰਦਾ ਕਹਿੰਦਾ ਸੀ ਕਿ ਬਟਨ ਦੱਬਣਾ ਮੈਂ ਐਸ ਪਾਰਟੀ ਦਾ। ਦੱਸੋ ਕਿਹੜਾ ਉਹ ਪੰਜਾਬ ਦਾ ਲੀਡਰ ਆ ਜਿਹਨੇ ਪੱਗ ਨਹੀਂ ਬੰਨ੍ਹੀ, ਠੀਕ ਆ, ਵੋਟਾਂ ਦੀ ਖਾਤਰ। ਤੇ ਅੱਜ ਤੁਸੀਂ ਆਹ ਤਸਵੀਰ ਵੇਖੋ, ਜਿੱਥੇ ਸਾਰੇ ਦੇ ਸਾਰੇ ਉਹ ਲੀਡਰ ਆ ਜਿਨ੍ਹਾਂ ਨੇ ਵੋਟਾਂ ਤੋਂ ਪਹਿਲਾਂ ਪੱਗਾਂ ਬੰਨ੍ਹੀਆਂ ਤੇ ਬਾਅਦ ਦੇ ਵਿੱਚ ਹਾਰ ਜਿੱਤ ਤੋਂ ਬਾਅਦ ਉਹੀ ਪੱਗਾਂ ਇਹਨਾਂ ਦੇ ਸਿਰਾਂ ਤੋਂ ਲੈ ਕੇ ਕੱਛਾਂ 'ਚ, ਤੇ ਕੱਛਾਂ 'ਚੋਂ ਇਹ ਪੱਗਾਂ ਪਤਾ ਨਹੀਂ ਕੁਰਸੀ ਤੇ ਰੁਲਦੀਆਂ, ਪਤਾ ਨਹੀਂ ਕਾਰ ਦੀ ਡਿੱਗੀ 'ਚ ਰੁਲਦੀਆਂ, ਪਤਾ ਨਹੀਂ ਕਿੱਥੇ ਕਿੱਥੇ ਇਹ ਪੱਗਾਂ ਰੁਲਦੀਆਂ। ਕੀ ਇਹ ਪੱਗ ਦੀ ਬੇਅਦਬੀ ਨਹੀਂ? ਕੀ ਇਹ ਸਮਝਿਆ ਵੀ ਵੋਟਾਂ ਲਈ ਇਹ ਚੀਜ਼ਾਂ ਜ਼ਰੂਰੀ ਹੋ ਗਈਆਂ?
ਬਈ ਜ਼ਰੂਰੀ ਹੋ ਗਿਆ, ਮੇਰੀ ਗੱਲ ਸੁਣ, ਵੈਸੇ ਵੀ ਮੈਂ ਰੋਲ ਨਿਭਾਉਣਾ, ਉਦੋਂ ਵੀ ਮੈਨੂੰ ਕਰਨਾ ਪੈਂਦਾ। ਹੁਣ ਮੇਰਾ ਰੋਲ ਹੀ ਸੀ ਇੱਕ ਹਿਸਾਬ ਦਾ, ਚਿੱਟਾ ਕੁੜਤਾ ਪਜਾਮਾ ਪਾਉਣਾ, ਇੱਕ ਸਿਰ ਤੇ ਪੱਗ ਬੰਨ੍ਹਣੀ, ਇੱਕ ਰੋਲ ਸੀ, ਉਹ ਨਿਭਾਇਆ ਮੈਂ, ਪਰ ਉਹ ਰੋਲ 'ਚ ਮੈਂ ਨਹੀਂ ਕਾਮਯਾਬ ਹੋ ਸਕਿਆ। ਹੁਣ ਮੇਰੀ ਥੋੜ੍ਹੀ ਗਲਤੀ ਆ।
ਮੇਰੀ ਥੋੜ੍ਹੀ ਗਲਤੀ ਹੈ, ਇਹ ਗੱਲ ਮੰਨੀ ਆ ਲੀਡਰ ਨੇ ਕਿ ਮੈਂ ਤਾਂ ਐਸ ਵਾਰ ਵੀ ਇੱਕ ਰੋਲ ਨਿਭਾ ਰਿਹਾ ਸੀ, ਰੋਲ ਪਲੇ ਕਰ ਰਿਹਾ ਸੀ। ਇਹ ਇਹਨਾਂ ਦਾ ਕਸੂਰ ਘੱਟ ਹੈ, ਸਾਡੇ ਦੱਲੇ ਚਾਪਲੂਸ ਅਸੀਂ ਹੋਏ ਆਂ, ਸਾਡੇ ਲੋਕਾਂ ਦਾ ਕਸੂਰ ਆ। ਕੋਈ ਦਿੱਲੀ ਤੋਂ ਚੱਲ ਕੇ ਆ ਜੇ, ਕੋਈ ਬਿਹਾਰ ਤੋਂ ਚੱਲ ਕੇ ਆ ਜੇ, ਕੋਈ ਇੱਥੋਂ ਉੱਠ ਕੇ ਜਾ ਵੜੇ, ਠੀਕ ਆ, ਜਿਹਨੂੰ ਇਹ ਨਹੀਂ ਪਤਾ ਵੀ ਦਸਤਾਰ ਹੈ ਕੀ ਆ, ਦਸਤਾਰ ਸਾਨੂੰ ਮਿਲੀ ਕਿਵੇਂ ਆ, ਇਹਦੀ ਕੀਮਤ ਕੀ ਆ, ਇਹ ਕਿਉਂ ਮਿਲੀ ਆ ਸਾਨੂੰ, ਜਿਹਨੂੰ ਇਹ ਨਹੀਂ ਪਤਾ, ਉਹਦੇ ਸਿਰ ਤੇ ਸਾਡੇ ਆ ਦਾੜ੍ਹੀਆਂ ਵਾਲੇ, ਪੱਗਾਂ ਵਾਲੇ, ਇੱਕ ਮਿੰਟ ਸਰ, ਉਹ ਐਂ ਉੱਤੋਂ ਨੱਪ ਨੱਪ ਕੇ ਉਹਦੇ ਸਿਰ ਤੇ ਪੱਗਾਂ ਬੰਨ੍ਹਦੇ ਤੇ ਅਸੀਂ ਪੱਗ ਵੇਖ ਲਈ ਜਦੋਂ ਅਸੀਂ ਕਹਿੰਦੇ, ਆਹਾ ਹਾ ਹਾ, ਇਹ ਤਾਂ ਸਾਡਾ ਹੋ ਗਿਆ। ਪੱਗਾਂ 'ਚ ਫਸਾਏ ਹੋਏ ਸਿਰ ਕੌਮ ਦਾ ਘਾਣ ਕਰਨ ਵਾਲੇ ਉਹ ਵੀ ਹੋ ਸਕਦੇ ਆ ਜਿਨ੍ਹਾਂ ਨੇ ਸਾਡੀ ਕੌਮ ਦਾ ਹਸ਼ਰ ਮਾੜਾ ਕੀਤਾ, ਪਰ ਅਸਲ ਦੇ ਵਿੱਚ ਅਸੀਂ ਇਦਾਂ ਦੇ ਹੋ ਗਏ, ਅਸੀਂ ਜਾ ਜਾ ਕੇ ਪੱਗਾਂ ਸਿਰ ਤੇ ਰੱਖ, ਉਹਨਾਂ ਨੂੰ ਕਿਰਪਾਨਾਂ ਦੇ, ਉਹਨਾਂ ਨੂੰ ਵੱਡੀਆਂ ਸਿਨਰੀਆਂ ਦੇ, ਇਹ ਲੀਡਰਾਂ ਨੂੰ ਅਸੀਂ, ਕਿਉਂਕਿ ਇਹ ਜਾਣ ਗਏ ਆ ਸਾਡੀ ਕਮਜ਼ੋਰੀ। ਇਹਨਾਂ ਨੇ ਤਾਂ ਕਹਿ ਤਾ ਵੀ ਮੈਂ ਤਾਂ ਇੱਕ ਰੋਲ ਪਲੇ ਕਰਨ ਆਇਆ ਸੀ, ਮੈਂ ਉਹ ਰੋਲ ਪਲੇ ਕਰਤਾ। ਦਿਖਾਓ ਕਿੱਥੇ ਕੁੜਤਾ ਪਜਾਮਾ ਚਿੱਟਾ ਤੁਸੀਂ, ਦਿਖਾਓ ਕਿੱਥੇ ਸਿਰ ਤੇ ਇਹ ਪੱਗ ਆ। ਕੀ ਇੰਨੀ ਬੇਅਦਬੀ ਕਰਤੀ?
ਓ ਯਾਰ, ਮੇਰੀ ਮੀਟਿੰਗ ਸੀਗੀ, ਥੋੜਾ ਜਿਹਾ ਮੈਂ ਰੋਲ ਹੋਰ ਪਾਸੇ ਕਰਨਾ ਸੀ, ਤਾਂ ਮੈਂ ਜ਼ਿਆਦਾ ਸੀ। ਤੇ ਮੇਰੀ ਗੱਲ ਸੁਣ, ਮੋਨੇ ਬੰਦੇ ਪੱਗ ਨਹੀਂ ਬੰਨ੍ਹ ਸਕਦੇ ਯਾਰ?
ਮੋਨੇ ਬੰਦੇ ਪੱਗ ਬੰਨ੍ਹਦੇ ਆ, ਪਰ ਮੋਨੇ ਬੰਦੇ ਬੇਅਦਬੀ ਨਹੀਂ ਕਰਦੇ। ਪੱਗ ਬਹੁਤ ਮੋਨੇ ਬੰਦੇ ਬੰਨ੍ਹਦੇ
ਕੀ ਬੇਅਦਬੀ ਕੀਤੀ ਹੈ? ਮੈਂ ਕਿਹੜਾ ਇਹਨੂੰ ਪੈਰਾਂ 'ਚ ਰੋਲੀ ਜਾਂਦਾ।
ਆ ਜਿਹੜੇ ਹਿਸਾਬ ਨਾਲ ਤੁਸੀਂ ਆ ਦੱਸੋ, ਜਿਹੜੇ ਹਿਸਾਬ ਨਾਲ ਇਹ ਦਸਤਾਰ ਦਾ ਹਾਲ ਕੀਤਾ, ਹੱਥ ਵੀ ਨਹੀਂ ਲਾਉਣ ਦਿੱਤਾ ਜਾ ਰਿਹਾ ਕਿ ਅੱਛਾ ਤੁਸੀਂ ਐਂ ਲਾਹ ਕੇ ਤੇ ਮੈਨੂੰ ਵੇਖ ਕੇ ਦਬਾ ਦਬ ਰੱਖਣ ਦੀ ਕੋਸ਼ਿਸ਼।
ਉਹਦਾ ਭਰਾਵਾ ਬੰਨ੍ਹ ਕੇ ਲਿਆਇਆ ਸੀਗਾ, ਕਿਸੇ ਤੋਂ ਬਣਵਾਈ ਸੀਗੀ, ਮੈਨੂੰ ਬੰਨ੍ਹਣੀ ਨਹੀਂ ਆਉਂਦੀ ਸੀ। ਮੈਨੂੰ ਐ ਸੀਗਾ ਚੱਲ ਐਂ ਹੀ ਸਿਰ ਤੇ ਲੈ ਲੂੰਗਾ ਗੱਡੀ 'ਚ ਬਹਿ ਕੇ। ਉਹ ਮੇਰਾ ਸਿਰ ਗਿੱਲਾ ਸੀ, ਮੈਂ ਤਾਂ ਨਹੀਂ ਲਈ, ਮੈਂ ਤਾਂ ਗੱਡੀ 'ਚ ਬਹਿ ਕੇ ਲੈ ਲੈਣੀ ਸੀ ਐਂ ਕਰਕੇ।
ਦੇਖੋ, ਦੇਖੋ, ਤੁਸੀਂ ਇਹ ਚੀਜ਼ਾਂ ਦੇਖੋ, ਤੁਹਾਨੂੰ ਪਤਾ ਇਹ ਦਸਤਾਰ ਸਾਨੂੰ ਕਿਵੇਂ ਮਿਲੀ ਆ?
ਉਹ ਭਰਾ, ਦਸਤਾਰ ਸਾਨੂੰ ਪਤਾ ਹੀ ਆ, ਗੁਰੂਆਂ ਨੇ ਦਿੱਤੀ ਆ ਤੇ ਸਾਨੂੰ ਪਤਾ ਹੀ ਆ।
ਹਾਂ, ਤੇ ਇਹ ਇਸ ਤਰੀਕੇ ਨਾਲ ਫੜ ਕੇ ਦਿੱਤੀ ਸੀ ਗੁਰੂਆਂ ਨੇ?
ਤੇ ਬਈ ਯਾਰ, ਮੈਂ ਕਿਹੜਾ ਉਦੋਂ ਸੀਗਾ ਫਿਰ ਜਦੋਂ ਗੁਰੂ ਸੀ?
ਮੈਂ ਕਿਹੜਾ ਸੀਗਾ। ਅਸਲ ਦੇ ਵਿੱਚ ਚਾਪਲੂਸੀਆਂ ਸਾਡੇ ਲੀਡਰ ਤਾਂ ਕਰਦੇ ਆ ਜੇ ਸਾਡੇ ਪਿੰਡਾਂ ਚੋਂ, ਕਸਬਿਆਂ ਚੋਂ, ਸ਼ਹਿਰਾਂ ਚੋਂ ਜਿਹੜੇ ਮੂਹਰੇ ਲੱਗੇ ਆਗੂ ਚਮਚੇ, ਜਿਹੜੇ ਚਮਚਾਗਿਰੀ ਕਰਦੇ ਆ ਨਾ, ਇਹ ਉਹਨਾਂ ਨੇ ਚੰਬਲਾਏ ਆ ਕਿਤੇ ਨਾ ਕਿਤੇ ਜਾ ਕੇ ਇਹ ਚੀਜ਼ਾਂ ਹੁੰਦੀਆਂ। ਤੁਸੀਂ ਵੇਖੋ ਵੋਟਾਂ ਦੇ ਵਿੱਚ ਜੇ ਤੁਸੀਂ ਜਿੱਤਦੇ ਫੇਰ ਪੱਗ ਸਿਰ ਤੇ ਰਹਿੰਦੀ?
ਬਾਈ, ਲੋਕ ਨਾ ਪੱਗ ਨੂੰ ਵੇਖ ਕੇ ਵੋਟ ਦਿੰਦੇ ਆ ਯਾਰ, ਸਾਨੂੰ ਉਹ ਕਰਨਾ ਪੈਂਦਾ, ਮਜਬੂਰੀ ਹੈ ਸਾਡੀ। ਠੀਕ ਹੈ, ਪਿੰਡਾਂ 'ਚ ਗਏ ਆ ਬਈ ਪੱਗ ਬੰਨ੍ਹ ਕੇ ਜਾਊਂਗਾ ਤੇ ਲੋਕ ਕਹਿਣਗੇ ਗੁਰੂਆਂ ਨਾਲ ਜੁੜਿਆ ਹੋਇਆ, ਪੱਗ ਨਾਲ ਜੁੜਿਆ ਹੋਇਆ, ਪੰਜਾਬੀਅਤ ਨਾਲ ਜੁੜਿਆ ਹੋਇਆ। ਫੇਰ ਪੰਜਾਬ ਦੇ ਬੰਦੇ ਨੂੰ ਐ ਸਮਝਦੇ ਆ ਵੀ ਹਾਂ ਯਾਰ, ਇਹ ਬੰਦਾ ਸਾਡੇ ਲਈ ਖੜੂਗਾ। ਠੀਕ ਹੈ, ਹੁਣ ਲੋਕਾਂ ਨੇ ਮੇਰਾ ਮਾਣ ਨਹੀਂ ਰੱਖਿਆ, ਫਿਰ ਪੱਗ ਮੈਂ ਸਿਰ ਤੇ ਕਿਉਂ ਰੱਖਾਂ ਬਈ, ਜਦੋਂ ਮੇਰੀ ਪੱਗ ਹੀ ਰੋਲਤੀ ਉਹਨਾਂ ਨੇ।
ਅੱਛਾ, ਪੰਜਾਬ ਦੇ ਲੋਕਾਂ ਨੇ ਇਸ ਲੀਡਰ ਨੂੰ ਜਿਤਾਇਆ ਨਹੀਂ। ਇਹ ਕਹਿੰਦਾ ਮੈਂ ਕਿਉਂ ਮਾਣ ਰੱਖਾਂ ਪੰਜਾਬ ਦੇ ਲੋਕਾਂ ਦਾ, ਜਦੋਂ ਪੰਜਾਬ ਦੇ ਲੋਕਾਂ ਨੇ ਮੇਰੀ ਪੱਗ ਰੋਲਤੀ। ਤੇ ਤੁਸੀਂ ਇਹਦੇ ਹੱਥ ਤੇ ਕੱਛ ਦੇ ਵਿੱਚ ਫੜੀ ਹੋਈ ਪੱਗ ਦੇਖ ਲਓ ਵੀ ਇਹ ਕਿੰਨਾ ਕੁ ਸਤਿਕਾਰ ਕਰ ਰਿਹਾ। ਤੁਸੀਂ ਇਹ ਲੀਡਰਾਂ ਦੇ ਜਿੰਨਾ ਚਿਰ ਕੋਈ ਦੂਰੋਂ ਨੇੜਿਓਂ ਚੱਲ ਕੇ ਆਏ ਲੀਡਰਾਂ ਦੇ ਸਿਰਾਂ ਤੇ ਐਦਾਂ ਹੀ ਦਸਤਾਰਾਂ ਰੱਖਦੇ ਰਹੋਗੇ, ਓਨਾ ਚਿਰ ਇਹਨਾਂ ਨੂੰ ਕਿਸੇ ਵੀ ਅਹਿਮੀਅਤ ਦਾ, ਕਿਸੇ ਵੀ ਕੀਮਤ ਦਾ ਕੋਈ ਪਤਾ ਨਹੀਂ ਲੱਗਣਾ, ਕਿਉਂਕਿ ਜਿੰਨਾ ਚਿਰ ਇਹਨਾਂ ਨੂੰ ਇਹੀ ਨਹੀਂ ਪਤਾ ਵੀ ਇਹ ਦਸਤਾਰ ਦੀ ਕੀਮਤ ਕੀ ਆ, ਠੀਕ ਆ, ਇਹ ਕਿਉਂਕਿ ਲੀਡਰ ਕਰਦੇ ਆ, ਜੇ ਇੱਥੇ ਆ ਗਏ ਪੰਜਾਬ 'ਚ ਤੇ ਇਹਨਾਂ ਨੇ ਇੱਕੋ ਹੀ ਜਰਗਾ ਬਣਾਉਣਾ, ਚਿੱਟਾ ਕੁੜਤਾ ਪਜਾਮਾ ਤੇ ਸੋਹਣੀ ਪੱਗ ਬੰਨ੍ਹ ਲਓ। ਜੇ ਹਿਮਾਚਲ 'ਚ ਜਾਣੀ ਉੱਥੇ ਟੋਪੀ ਲੈ ਲਓ, ਜੇ ਕਿਤੇ ਹੋਰ ਗਏ ਉੱਥੇ ਘੱਗਰਾ ਪਾ ਲਓ, ਜੇ ਕਿਤੇ ਹੋਰ ਗਏ ਉੱਥੇ ਕੱਲਾ ਕੱਛਾ ਪਾ ਲਓ। ਜਿਹੋ ਜਿਹਾ ਕਲਚਰ ਕਿਸੇ ਸੂਬੇ ਦੇ ਵਿੱਚ ਆ, ਉੱਥੇ ਜਾ ਕੇ ਇਹ ਲੀਡਰ ਇਦਾਂ ਦਾ ਹੀ ਕਰਦੇ ਆ। ਕਿਤੇ ਜਾ ਕੇ ਡੀਜਿਆਂ ਤੇ ਭੰਗੜੇ ਪਾਉਣਗੇ, ਕਿਤੇ ਜਾ ਕੇ ਡੀਜਿਆਂ ਤੇ ਨੱਚਣਗੇ। ਕੀ ਤੁਸੀਂ ਠੀਕ ਆ, ਇੱਕ ਚੁਟਕਲੇ ਸੁਣਾਉਣੇ ਹੋ, ਇੱਕ ਇੱਕ ਦੂਜੇ ਤੇ ਹਾਸੋਹੀਣੇ ਬਿਆਨ ਦਿੰਦੇ ਹੋ, ਕੀ ਤੁਸੀਂ ਇਹ ਪੱਗ ਵੀ ਚੁਟਕਲਿਆਂ ਦੇ ਵਿੱਚ ਲੈ ਲਈ?
ਚੁਟਕਲਿਆਂ 'ਚ ਨਹੀਂ, ਮੇਰੀ ਗੱਲ ਸੁਣ, ਜਿਹੜੇ ਦਾਰੂ ਪੀ ਕੇ ਪੱਗ ਬੰਨ੍ਹ ਕੇ ਦਾਰੂ ਪੀਂਦੇ ਆ, ਉਹਨਾਂ ਨਾਲ ਤਾਂ ਚੰਗੇ ਆ ਅਸੀਂ। ਇਹ ਉਦੋਂ ਬੰਨ੍ਹਣੀ ਪੈ ਗਈ ਸਾਨੂੰ ਜਦੋਂ ਅਸੀਂ ਪਾਰਟੀ 'ਚ ਖੜੇ ਹੋਏ ਆ। ਠੀਕ ਹੈ, ਮੈਂ ਬੇਅਦਬੀ ਕਿਹੜੀ ਕਰਤੀ? ਠੀਕ ਹੈ,
ਇਹਨੂੰ ਕੀ ਮੰਨਦੇ ਹੋ ਵੀ ਇਹ ਬੇਅਦਬੀ ਨਹੀਂ ਹੈ?
ਕੀ ਬੇਅਦਬੀ ਹੈ ਬਈ? ਮੇਰੇ ਦਿਲ ਨਾਲ ਲੱਗੀ ਹੋਈ ਆ। ਵੇਖ, ਮੇਰੇ ਦਿਲ ਇੱਧਰ ਆ। ਠੀਕ ਹੈ, ਕਿੱਧਰ ਆ? ਇੱਧਰ ਆ।
ਹਾਂ, ਪਤਾ ਨਹੀਂ ਲੀਡਰ ਨੂੰ ਹਜੇ ਇਹ ਵੀ ਨਹੀਂ ਪਤਾ ਵੀ ਮੇਰਾ ਦਿਲ ਕਿੱਥੇ ਆ। ਕੱਛ 'ਚ ਫੜੀ ਹੋਈ ਪੱਗ ਨੂੰ ਕਹਿ ਰਿਹਾ ਕਿ ਪੱਗ ਮੇਰੇ ਦਿਲ ਨਾਲ ਲੱਗੀ ਹੈ, ਫਿਰ ਕਹਿੰਦਾ ਇੱਧਰ ਆ ਕਿ ਇੱਧਰ ਆ। ਪਹਿਲਾਂ ਦਿਲ ਦਾ ਪਤਾ ਕਰੋ ਕਿੱਧਰ ਆ। ਤੁਹਾਡੇ ਅਸਲ 'ਚ ਦਿਲ ਹੈ ਨਹੀਂ, ਤੁਸੀਂ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਣ ਵਾਲੇ ਲੀਡਰ ਹੋ।
ਜਜ਼ਬਾਤਾਂ ਨਾਲ ਭਰਾ, ਦਿਲ ਸਾਡੇ 'ਚ ਵੀ ਹੈਗਾ, ਸਾਡੇ ਵੀ ਦਰਦ ਹੈਗੇ ਆ। ਅਸੀਂ ਵੀ ਪੈਸਾ ਬਣਾਉਣਾ, ਅਸੀਂ ਵੀ ਕਿਸ਼ਤਾਂ ਲਾਉਣੀਆਂ, ਤਾਂ ਹੀ ਫਿਰ ਪਾਰਟੀ 'ਚ ਖੜਾ ਹੋਣਾ ਪੈਂਦਾ ਸਾਨੂੰ ਵੀ।
ਕਾਹਦੀਆਂ ਕਿਸ਼ਤਾਂ ਲਾਉਣੀਆਂ ਤੁਸੀਂ?
ਯਾਰ, ਫਿਲਮਾਂ 'ਚ ਹੁਣ ਤੈਨੂੰ ਪਤਾ ਵੀ ਇੰਨਾ ਬਜਟ ਹੈ ਨਹੀਂ ਸਾਡਾ। ਹੁਣ ਮਾੜਾ ਮੋਟਾ ਅਸੀਂ ਵੀ ਇੱਧਰ ਤਾਂ ਆਏ ਸੀਗੇ ਵੀ ਕੁਝ ਬਣ ਜਾਊਗਾ ਸਾਡਾ, ਪਰ ਉਹ ਲੋਕਾਂ ਨੇ ਪਿਆਰ ਨਹੀਂ ਦਿੱਤਾ।
ਲੋਕਾਂ ਨੇ ਪਿਆਰ ਨਹੀਂ ਦਿੱਤਾ। ਕਿਤੇ ਨਾ ਕਿਤੇ ਇਹ ਗੱਲ ਹੈਗੀ ਹੈਗੀ, ਕਿਤੇ ਨਾ ਕਿਤੇ ਇਹ ਚੀਜ਼ਾਂ ਹੈਗੀਆਂ ਕਿ ਲੋਕ ਇਹਨਾਂ ਚੀਜ਼ਾਂ ਨੂੰ ਸਮਝ ਤੇ ਰਹੇ ਆ, ਪਰ ਮੈਂ ਇਹ ਗੱਲ ਕਹਿਣਾ ਵੀ ਜਿੱਦਾਂ ਦਾ ਵੀ ਬੰਦਾ ਹੈਗਾ, ਜਿੱਦਾਂ ਦੀ ਉਹਦੀ ਤਸਵੀਰ ਰਾਜਨੀਤੀ ਦੇ ਵਿੱਚ ਹੈਗੀ ਆ, ਜਿੱਦਾਂ ਦਾ ਉਹਦਾ ਅਹੁਦਾ ਰਾਜਨੀਤੀ ਦੇ ਵਿੱਚ ਹੈਗਾ, ਜਿਹੋ ਜਿਹੀ ਤਸਵੀਰ ਉਹਦੀ ਹੈਗੀ ਆ ਨਾ, ਉਹਦੀ ਉਹੋ ਜਿਹੀ ਰਹਿਣ ਦਿਓ। ਉਹਨੂੰ ਇਹ ਨਾ ਕਹੋ ਕਿ ਤੂੰ ਪੰਜਾਬ 'ਚ ਆਇਆ, ਤੇਰੇ ਪਹਿਲਾਂ ਪੱਗ ਬੰਨ੍ਹ ਗਏ, ਲੋਕ ਪ੍ਰਭਾਵਿਤ ਹੋਣਗੇ। ਫਿਰ ਸਾਡੇ ਲੀਡਰ ਕਸੂਰਵਾਰ ਆ, ਸਾਡੇ ਜਿਹੜੇ ਮੂਹਰੇ ਆਗੂ ਚਮਚੇ ਉਹ ਵੀ ਬਰਾਬਰ ਦੇ ਜ਼ਿੰਮੇਵਾਰ ਆ। ਹੁਣ ਤੁਸੀਂ ਦੱਸੋ ਕੀ ਇਹ ਖੇਖਣਬਾਜ਼ੀ ਨਹੀਂ? ਕੀ ਇਹ ਚੁਟਕਲਾ? ਰੋਣ ਵੇਖੋ, ਲੀਡਰ ਸਾਹਿਬ ਰੋਣ ਲੱਗੇ ਨੇ। ਰੋਂਦੇ ਕਿਉਂ? ਨਹੀਂ ਨਹੀਂ, ਰੋਂਦੇ ਕਿਉਂ ਆ? ਰੋਣ ਦੀ ਕੀ ਵਜ੍ਹਾ? ਹਾਰ ਜਿੱਤ ਹੁੰਦੀ ਆ ਵੋਟਾਂ 'ਚ, ਰੋਂਦੇ ਕਿਉਂ?
ਪੰਜਾਬ।
ਕੀ ਪੰਜਾਬ?
ਉਹ ਬਾਈ, ਪੰਜਾਬ ਯਾਰ।
ਨਹੀਂ, ਪੰਜਾਬ ਕੀ?
ਮੇਰੀ ਗੱਲ ਸੁਣ ਬਾਈ ਯਾਰ, ਹੁਣ ਪੰਜਾਬ ਦਾ ਕੀ ਬਣੂਗਾ ਜਦੋਂ ਮੈਨੂੰ ਹਰਾਤਾ ਯਾਰ? ਹੁਣ ਪੰਜਾਬ
ਓ, ਵੇਖੋ ਵੇਖੋ ਹਮਦਰਦੀ, ਰੋ ਰੋ ਕੇ ਲੀਡਰ ਕਹਿ ਰਿਹਾ ਕਿ ਮੈਨੂੰ ਜਿਹੜਾ ਐਮਪੀ ਦੀਆਂ ਵੋਟਾਂ 'ਚ ਹਰਾ ਦਿੱਤਾ ਗਿਆ, ਹੁਣ ਪੰਜਾਬ ਦਾ ਕੀ ਬਣੂ? ਜਦੋਂ ਤੁਸੀਂ ਨਹੀਂ ਆਏ ਸੀ ਉਦੋਂ ਪੰਜਾਬ ਦਾ ਕੀ ਬਣਦਾ ਸੀ?
ਰੁਲ ਗਿਆ ਬਈ ਪੰਜਾਬ ਯਾਰ।
ਤੁਹਾਡੇ ਬਿਨਾਂ।
ਹਾਂ।
ਤੁਸੀਂ ਤਾਂ ਇਹਨਾਂ ਨੂੰ ਰੋਲ ਕੇ ਰੱਖ ਦਿੱਤਾ, ਪੰਜਾਬ ਨੂੰ ਕਿਵੇਂ ਸਾਂਭ ਲੈਂਦੇ ਤੁਸੀਂ?
ਮੈਨੂੰ ਤਾਂ ਦੁੱਖ ਹੋਈ ਜਾਂਦਾ ਵੀ ਪੰਜਾਬ ਦਾ ਬਣੂਗਾ ਕੀ ਬਈ ਯਾਰ। ਮੈਂ ਕਿਤੇ ਦਰਦ ਸਮਝਣਾ ਸੀ ਪੰਜਾਬ ਦਾ, ਅੱਜ ਮੈਨੂੰ ਲੋਕਾਂ ਨੇ ਮੇਰਾ ਦਰਦ ਨਹੀਂ ਸਮਝਿਆ। ਪੰਜਾਬ ਰੋਊਗਾ ਯਾਰ ਬਈ ਮੇਰੇ ਮੇਰੇ ਕਰਕੇ ਰੋਊਗਾ।
ਪੰਜਾਬ ਰੋਲੂ।
ਜੇ ਉਹਨਾਂ ਨੇ ਮੈਨੂੰ ਖੜਾ ਨਹੀਂ ਕੀਤਾ ਨਾ, ਉਹ ਕੰਮ ਗਲਤ ਕਰਤਾ ਇਹਨਾਂ ਨੇ।
ਖੜਾ ਤਾਂ ਤੁਹਾਨੂੰ ਕੀਤਾ ਸੀ, ਜਿੱਤ ਨਹੀਂ ਸਕੇ।
ਬਈ ਯਾਰ, ਉਵੇਂ ਨਹੀਂ, ਇਹਨਾਂ ਨੇ ਦੂਜੋਂ ਖੜਾ ਕਰਨਾ ਸੀ ਨਾ ਬਈ ਯਾਰ, ਮੈਨੂੰ ਵੋਟਾਂ ਪਾ ਕੇ ਖੜਾ ਕਰਨਾ ਸੀ ਵੀ ਹਾਂ ਯਾਰ, ਸਾਡਾ ਇੱਕ ਮੰਤਰੀ ਪਜਤ ਕੁਛ ਕਰੂਗਾ ਯਾਰ।
ਵੋਟਾਂ ਪਾ ਕੇ। ਕਰੂਗਾ। ਦੇਖੋ, ਪਹਿਲਾਂ ਹੀ ਵੱਡੇ ਸੁਪਨੇ ਲਏ ਜਾ ਰਹੇ ਆ। ਇੱਥੇ ਹੋ ਜਾਂਦਾ ਕਈ ਵਾਰੀ, ਸਾਡੀ ਸਿਆਸਤ ਇਦਾਂ ਦੀ ਆ, ਜਿੱਤਿਆਂ ਦੇ ਚਪੇੜੇ ਤੇ ਹਾਰਿਆਂ ਨੂੰ ਮੰਤਰੀ ਦੇ ਅਹੁਦੇ ਮਿਲ ਜਾਂਦੇ ਆ। ਇਹ ਕੋਈ ਵੱਡੀਆਂ ਗੱਲਾਂ ਨਹੀਂ। ਅੱਛਾ, ਤੁਸੀਂ ਕਹਿੰਦੇ ਹੋ ਮੈਂ ਇਹ ਦਿਲ ਨਾਲ ਲਾ ਕੇ ਰੱਖੀ ਆ ਦਸਤਾਰ। ਦਸਤਾਰ ਦੇ ਸਪੈਲਿੰਗ ਪਤਾ ਕੀ ਆ?
ਹਾਂ ਬਈ।
ਕੀ ਆਗੇ?
ਦੱਦਾ। ਹਾਂ। ਸੱਸਾ, ਤੱਤੇ ਨੂੰ ਕੰਨਾ, ਰਾਰਾ।
ਨਹੀਂ, ਹੈ ਨਹੀਂ, ਤੂੰ ਗਲਤ ਬੋਲ ਰਿਹਾ। ਤੂੰ ਕਹਿ ਦੱਦਾ, ਤੱਤੇ ਨੂੰ ਕੰਨਾ, ਰਾਰਾ, ਸੱਸਾ।
ਦੱਦਾ। ਹਾਂ, ਠੀਕ।
ਦਤਰਾਸ, ਦਤਰਾਸ ਬਣਾਤਾ ਦਸਤਾਰ।
ਚਲੀ?
ਹਾਂ, ਚਲ ਗਈ। ਨਹੀਂ ਨਹੀਂ, ਤੁਸੀਂ ਕਹਿੰਦੇ ਹੋ ਅਸੀਂ ਦਿਲ ਦੇ ਨਾਲ ਰੱਖੀ ਹੈ, ਸਾਨੂੰ ਅਖੇ ਪਤਾ, ਤੁਹਾਨੂੰ ਦਸਤਾਰ ਬਾਰੇ ਪੂਰਾ ਪਤਾ?
ਹਾਂ ਬਈ, ਪੂਰਾ ਪਤਾ ਸਾਨੂੰ।
ਇਹਦੇ ਸਪੈਲਿੰਗ ਕਿਵੇਂ ਪੈਂਦੇ ਆ?
ਇਹਦੇ ਬਈ ਕਾਹਦੇ, ਇੰਗਲਿਸ਼ ਚ ਕਿ ਪੰਜਾਬੀ?
ਪੰਜਾਬੀ ਚ, ਪੰਜਾਬੀ।
ਪੰਜਾਬੀ। ਦੱਦਾ, ਧੱਦਾ, ਰਾਰਾ, ਤੱਤੇ ਨੂੰ ਕੰਨਾ, ਰਾਰਾ।
ਵੇਖ ਲਓ, ਦਤਰਾਸ, ਦਤਰਾਸ ਬਣਾ ਦਿੱਤਾ ਗਿਆ ਲੀਡਰ ਨੇ ਦਸਤਾਰ ਨੂੰ, ਜਦੋਂ ਤੁਹਾਨੂੰ ਪੰਜਾਬੀ ਤੁਹਾਨੂੰ ਨਹੀਂ ਬੋਲਣੀ ਆਉਂਦੀ। ਹਾਂ।
ਦੱਦਾ, ਸੱਸਾ, ਧੱਦਾ, ਤੱਤਨ ਕੰਨਾ ਰਾਰਾ।
ਧੱਦਾ ਤਾਂ ਕਿਤੇ ਪੈਂਦਾ ਹੀ ਨਹੀਂ। ਵੇਖੋ, ਤੁਸੀਂ ਇਹ ਸੋਚਣਗੇ ਜਿਨ੍ਹਾਂ ਨੂੰ ਪੰਜਾਬੀਅਤ ਦੀਆਂ ਗੱਲਾਂ ਕਰਨੀਆਂ, ਪਰ ਪੰਜਾਬੀ ਦੀ ਕੋਈ ਗੱਲ ਵੀ ਨਹੀਂ ਆਉਂਦੀ। ਇੰਗਲਿਸ਼ ਚ ਕੀ ਕਹਿੰਦੇ ਆ ਦਸਤਾਰ ਨੂੰ?
ਪੰਜਾਬੀ ਇੰਗਲਿਸ਼ ਚ ਟੈਂਪਲ, ਕੈਪ।
ਕੈਪ, ਕੈਪ ਕਹਿੰਦੇ ਆ। ਲੀਡਰ ਕਹਿੰਦਾ ਅੰਗਰੇਜ਼ੀ ਦੇ ਵਿੱਚ ਪੱਗ ਨੂੰ। ਹੁਣ ਤੁਸੀਂ ਦੇਖੋ ਵੀ ਇਹ ਇਸ ਤਰੀਕੇ ਦੇ ਨਾਲ ਸਾਡਾ ਭਲਾ ਹੋ ਜਾਊਗਾ। ਅੱਛਾ, ਇਹ ਨੁਕਤਾ ਫਿਰ ਪਾਰਟੀ ਦਿੰਦੀ ਆ ਤੁਹਾਨੂੰ ਜਦੋਂ ਵੋਟਾਂ 'ਚ ਉੱਠਦੇ ਆ ਵੀ ਪੱਗ ਤੇ ਕੁੜਤਾ ਪਜਾਮਾ ਪਾਉਣਾ?
ਇਹ ਬਈ ਯਾਰ ਨਾ, ਇਹ ਇੱਕ ਬਣ ਗਿਆ, ਰੀਤ ਬਣ ਗਈ ਵੀ ਮੰਤਰੀ ਨੂੰ ਜੇ ਕੁਝ ਜਿੱਤਣਾ ਜਾਂ ਹਾਸਲ ਕਰਨਾ ਨਾ ਉਹਨੂੰ ਪੰਜਾਬ ਦੇ ਵਿੱਚ, ਤੇ ਉਹਨੂੰ ਇੱਕ ਕੁੜਤਾ ਪਜਾਮਾ ਚਿੱਟਾ ਪੂਰਾ ਵਧੀਆ ਕਾਟਨ ਦਾ, ਵਧੀਆ ਐ, ਵਧੀਆ ਮਹਿੰਗਾ ਆ, ਠੀਕ ਹੈ, ਤੇ ਉਹ ਲੈਣਾ ਪੈਂਦਾ ਤੇ ਉਹ ਸਵਾਉਣਾ ਪੈਂਦਾ ਵਧੀਆ ਬੰਦੇ ਤੋਂ, ਤੇ ਇੱਕ ਪੱਗ ਬੰਨ੍ਹਣੀ ਪੈਂਦੀ ਹੈ, ਜਿਹੜੀ ਪਾਰਟੀ ਤੋਂ ਖੜ੍ਹੇ ਹੋਵਾਂਗੇ ਉਹ ਕਲਰ ਦੀ ਪੱਗ ਬੰਨ੍ਹਣੀ ਪੈਂਦੀ ਹੈ, ਠੀਕ ਹੈ।
ਪੰਜਾਬ 'ਚ।
ਫਿਰ ਚੰਗੀ ਗੱਡੀ ਲੈਣੀ ਪੈਂਦੀ ਹੈ ਸਨਰੂਫ ਵਾਲੀ, ਜਿੱਥੋਂ ਆ ਬਾਹਰ ਨਿਕਲ ਕੇ ਐਂ ਕਰ ਸਕੇ।
ਅੱਛਾ, ਜਦੋਂ ਹੋਰ ਸੂਬੇ 'ਚ ਜਾਂਦੇ ਹੋ, ਹਿਮਾਚਲ 'ਚ ਜਾਂਦੇ ਹੋ, ਉੱਥੇ ਫਿਰ ਟੋਪੀ ਲੈ ਲੈਂਦੇ ਹੋ?
ਤੋ ਬਈ ਉਹ ਫਿਰ ਉਵੇਂ ਫਿਰ ਬਦਲਣਾ ਪੈਂਦਾ ਨਾ, ਫੇਰ ਹੀ ਵੋਟਾਂ ਪਾਉਂਦੇ ਲੋਕ।
ਜਿੱਦਾਂ ਦਾ ਕਲਚਰ ਆ।
ਜਿੱਦਾਂ ਦਾ ਕਲਚਰ ਆ ਉਦਾਂ ਦਾ। ਯੂਪੀ ਜਾਵਾਂਗੇ, ਯੂਪੀ ਲੁੰਗੀ ਪਾ ਲਾਂਗੇ ਉਵੇਂ ਜੇ। ਅੱਛਾ। ਠੀਕ ਹੈ, ਬਨੈਣ ਪਾ ਲਾਂਗੇ। ਠੀਕ ਹੈ, ਜੇ ਪੰਜਾਬ ਚ ਆਵਾਂਗੇ, ਕੁੜਤਾ ਪਜਾਮਾ ਪਾ ਲਾਂਗੇ। ਜੇ ਹਿਮਾਚਲ ਪ੍ਰਦੇਸ਼ ਚ ਆਵਾਂਗੇ, ਉਹੀ ਟੋਪੀ ਲੈ ਲਾਂਗੇ, ਉਹੋ ਜਿਹਾ ਪਹਿਰਾਵਾ ਕਰ ਲਾਂਗੇ। ਜੇ ਮੁਸਲਮਾਨਾਂ ਚ ਜਾਵਾਂਗੇ ਤਾਂ ਉਹੀ ਜਿਹੀ ਮੁੱਛ ਦਾੜ੍ਹੀ ਕਰ ਲਾਂਗੇ।
ਦੱਸੋ ਤੁਸੀਂ, ਅੱਜ ਲੀਡਰ ਨੇ ਉਹ ਗੁੱਝੇ ਰਾਜ਼ ਖੋਲ੍ਹ ਕੇ ਰੱਖੇ ਨੇ। ਕਹਿੰਦਾ ਕਿ ਜਿਸ ਤਰੀਕੇ ਦੇ ਨਾਲ ਸਾਨੂੰ ਕਰਨਾ ਚਾਹੀਦਾ, ਅਸੀਂ ਤਾਂ ਇੱਕ ਉਹ ਦੇਖਣਾ ਵੀ ਸਾਡਾ ਬਣਦਾ ਕੀ ਆ, ਅਸੀਂ ਆਪ ਦਾ ਲਾਹਾ ਕਿਵੇਂ ਲੈਣਾ, ਕਿਉਂਕਿ ਜੇ ਰਾਜਨੀਤੀ ਕਿਤੇ ਬਦਲਾਅ ਲੈ ਕੇ ਆਉਂਦੀ ਹੁੰਦੀ, ਕਦੇ ਵੋਟਾਂ ਸਾਡੀ ਜੂਨ ਨੂੰ ਸੁਧਾਰਦੀਆਂ ਹੁੰਦੀਆਂ ਤੇ ਸਾਡੇ ਕੋਲੋਂ ਵੱਡੇ ਲੋਕਾਂ ਨੇ ਇਹ ਹੱਕ ਖੋਹ ਲੈਣੇ ਸੀ। ਕੋਈ ਵੀ ਇਦਾਂ ਦਾ ਸਾਡੇ ਦੇਸ਼ ਦਾ ਲੀਡਰ ਨਹੀਂ ਜਿਹਨੇ ਵੋਟਾਂ 'ਚ ਪਾ ਕੇ ਕਦੇ ਗਰੀਬ ਨੂੰ ਅਮੀਰ ਬਣਾਤਾ ਹੋਵੇ। ਸਿਰਫ ਤੇ ਸਿਰਫ ਇਹਨਾਂ ਦੀਆਂ ਕਰੋੜਾਂ ਦੀਆਂ ਜਾਇਦਾਦਾਂ ਬਣਦੀਆਂ, ਇਹਨਾਂ ਕੋਲੇ ਲਗਜ਼ਰੀ ਗੱਡੀਆਂ ਆਉਂਦੀਆਂ, ਲਗਜ਼ਰੀ ਲਾਈਫ ਆਉਂਦੀ, ਇਹਨਾਂ ਕੋਲੇ ਚੰਗੇ ਗਨਮੈਨ, ਚੰਗੀ ਲਾਈਫ ਇਹਨਾਂ ਦੀ ਵੀਆਈਪੀ ਕਲਚਰ ਦੀ ਬਣ ਜਾਂਦੀ ਆ। ਜਿੱਤਣ ਤੋਂ ਬਾਅਦ ਇਹਨਾਂ ਦਾ ਇਹ ਰਸੂਖ ਬਣ ਜਾਂਦਾ। ਪਰ ਸਾਡੇ ਲੋਕ ਪਤਾ ਨਹੀਂ ਕਿਉਂ ਨਹੀਂ ਸਮਝਣਗੇ। ਇੱਕ ਸੋਹਣੀ ਪੱਗ ਤੇ ਚਿੱਟਾ ਕੁੜਤੇ ਪਜਾਮੇ ਦੇ ਵਿੱਚ ਵੇਖ ਕੇ ਸਮਝ ਲੈਂਦੇ ਆ ਵੀ ਇਹ ਤਾਂ ਬਹੁਤ ਪੰਜਾਬੀਅਤ ਨੂੰ ਪਿਆਰ ਕਰਦਾ, ਇਹ ਤਾਂ ਬੰਦਾ ਸਾਡਾ ਪੰਜਾਬੀ, ਇਹ ਤਾਂ ਦਿਲਾਂ ਦੇ ਨੇੜੇ ਆ, ਠੀਕ ਆ। ਪਰ ਤੁਸੀਂ ਦੇਖੋ, ਤੁਸੀਂ ਦੇਖੋ, ਇਹਨਾਂ ਨੇ ਜੋ ਦੱਸਿਆ ਕਿ ਅਸੀਂ ਉਦਾਂ ਦਾ ਕਲਚਰ ਆ ਜਿਹੜਾ ਉਹ ਕਰ ਲੈਂਦੇ ਆ। ਫਿਰ ਹੁਣ ਕੀ ਕਹਿਣਾ, ਹੁਣ ਤਾਂ ਢੂਈ ਲਵਾਤੀ ਫਿਰ ਸਾਡੀ।
ਢੂਈ ਲਵਾਤੀ, ਹੁਣ ਬਾਈ ਤਿੰਨ ਸੀਟਾਂ ਲੈ ਗਏ ਯਾਰ, ਐਡੀ ਬਹੁਤ ਵੱਡੀ ਗੱਲ ਆ ਸਾਡੇ 'ਚ ਵੀ। ਤਿੰਨ ਤੇ ਯਾਰ ਬਾਈ ਗੱਲ ਸੁਣ, ਆਹ ਜਿਹੜਾ ਸਮਾਨ ਆ ਕਿਸੇ ਦਾ ਸੀਗਾ, ਇਹ ਮੈਂ ਹੁਣ ਫੜਾਉਣ ਜਾਂਦਾ ਸੀਗਾ, ਠੀਕ ਹੈ।
ਅਜੇ ਸੀਟਾਂ। ਲਾਓਗੇ ਪੰਗਾ? ਕੀ ਪੱਗ ਕਿਸੇ ਦੀ ਆ?
ਇਹ ਕਿਸੇ ਦੀ ਆ, ਗੱਡੀ 'ਚ ਪਈ।
ਲਓ ਜੀ, ਪੱਗਾਂ ਲੀਡਰ ਸਾਹਿਬ ਕਹਿੰਦੇ ਕਿ ਸਾਡੀਆਂ ਨਹੀਂ ਐ ਇਹ ਪੱਗ। ਅੱਛਾ, ਤੁਸੀਂ ਨਹੀਂ ਖਰੀਦੀ ਇਹ ਪੱਗ?
ਇਹ ਅਸੀਂ ਨਹੀਂ ਖਰੀਦੀ ਬਾਈ।
ਲਓ ਜੀ, ਪੱਗ, ਕੁੜਤਾ ਪਜਾਮਾ।
ਇਹ ਲੋਕ ਦਿੰਦੇ ਆ ਜਿਹੜੇ ਪਿੰਡਾਂ ਦੇ ਵਿੱਚ ਹੁੰਦੇ ਚਮਚੇ। ਹਾਂ। ਜਿਨ੍ਹਾਂ ਨੂੰ ਤੁਸੀਂ ਚਮਚੇ ਕਹਿ ਦਿੰਦੇ ਆ, ਹਾਂ। ਜਿਹੜੇ ਸਾਡੇ ਪਾਰਟੀ ਦੇ ਨਾਲ ਜੁੜੇ ਵਰਕਰ ਹੁੰਦੇ ਆ, ਠੀਕ ਹੈ, ਉਹਨਾਂ ਦੀਆਂ ਪੱਗਾਂ ਇਹ, ਉਹ ਦਿੰਦੇ ਆ ਬਾਈ।
ਇਹ ਵੀ ਕਿਸੇ ਪਿੰਡ ਚੋਂ ਆ, ਵਰਕਰ ਦੀ ਪੱਗ ਆ?
ਇੱਥੋਂ ਨੇੜੇ ਪਿੰਡ ਹੀ ਆ।
ਨੇੜੇ ਪਿੰਡ ਦੀਆਂ ਲੀਡਰ ਦੇ ਸਿਰ ਤੇ ਬੰਨ੍ਹੀ ਹੋਈ ਵੋਟਾਂ ਦੇ ਵਿੱਚ ਪੂਰੇ 2 ਮਹੀਨੇ ਜਿਹੜੀਆਂ ਤੁਸੀਂ ਦਸਤਾਰਾਂ ਦੇਖੀਆਂ, ਉਹ ਇਸ ਲੀਡਰ ਦੀਆਂ ਨਹੀਂ ਸੀ।
ਧੋ ਕੇ ਵੀ ਦਿੰਦੇ ਆ।
ਕੱਪੜਾ ਪ੍ਰੈਸ ਕਰਕੇ ਦਿੰਦੇ ਆ, ਉਹ ਚਮਚੇ।
ਇਹਦੀਆਂ ਉਹ ਵੋਟਾਂ ਦੇ ਵਿੱਚ 2 ਮਹੀਨੇ ਪ੍ਰਚਾਰ ਦੇ ਦੌਰਾਨ ਜਿਹੜੀਆਂ ਇਹ ਸਿਰ ਤੇ ਬੰਨ੍ਹੀਆਂ ਹੋਈਆਂ ਤੁਸੀਂ ਰੰਗ ਬਰੰਗੀਆਂ ਪੱਗਾਂ ਵੇਖੀਆਂ, ਪਾਏ ਹੋਏ ਚਿੱਟੇ ਕੁੜਤੇ ਪਜਾਮੇ ਵੇਖੇ ਆ, ਉਹ ਇਹਨਾਂ ਲੀਡਰਾਂ ਦੇ ਨਹੀਂ ਸੀ। ਇਹ ਕਹਿੰਦੇ ਕਿ ਇਹ ਪੱਗਾਂ ਵੀ ਸਾਡੀਆਂ ਨਹੀਂ ਐ, ਇਹ ਪਿੰਡਾਂ ਦੇ ਵਿੱਚੋਂ ਦਿੱਤੇ ਹੋਏ ਸਾਡੇ ਜਿਹੜੇ ਵਰਕਰ ਐ, ਜਿਨ੍ਹਾਂ ਨੂੰ ਮੈਂ ਕਹੂੰਗਾ ਚਮਚੇ ਆ, ਉਹ ਦਲਾਲਾਂ ਨੇ ਇਹ ਇਹਨਾਂ ਨੂੰ ਪੱਗਾਂ ਦਿੱਤੀਆਂ, ਇਹਨਾਂ ਨੂੰ ਇਹ ਕੁੜਤੇ ਪਜਾਮੇ ਲੈ ਕੇ ਦਿੱਤੇ ਵੀ ਤੁਸੀਂ ਆਹ ਪਾਓ, ਤੁਸੀਂ ਜਿੱਤੋ ਤੇ ਸਾਡਾ ਭਲਾ ਹੋਊਗਾ। ਹੋ ਸਕਦਾ ਆਗੂਆਂ ਦੇ ਚਮਚਿਆਂ ਦੇ ਫਾਇਦੇ ਹੋ ਜਾਂਦੇ ਹੋਣ, ਪਰ ਪੰਜਾਬ ਦੇ ਲੋਕਾਂ ਦੀ ਗੱਲਬਾਤ ਉੱਥੇ ਹੀ ਰਹੂਗੀ। ਠੀਕ ਆ, 13 ਦੀਆਂ 13 ਸੀਟਾਂ ਲੈ ਕੇ ਜਾਣੀਆਂ, ਪਰ ਤੇਰਾ ਕੀ ਸਬਰ ਆ? 13 ਨੂੰ 13 ਮਿਲ ਜਾਣੀਆਂ, ਪਰ ਤੇਰਾ ਕੀ ਸਬਰ ਆ? ਇਹ ਪੰਜਾਬ ਦੇ ਹਰ ਬੰਦੇ ਨੇ ਸੋਚਣਾ, ਮੇਰੇ ਵਰਗੇ ਨੇ, ਤੁਹਾਡੇ ਵਰਗੇ ਨੇ, ਵੀ ਸਾਡਾ ਕੀ ਬਣਦਾ, ਸਾਨੂੰ ਕੀ ਮਿਲਦਾ? ਸਾਨੂੰ ਤਾਂ ਉਹੀ ਰਿਸ਼ਵਤਖੋਰੀਆਂ ਚੱਲੀ ਜਾਂਦੀਆਂ, ਉਹੀ ਨੌਕਰੀਆਂ ਲਈ ਧੱਕੇ ਖਾਣੇ ਪੈ ਰਹੇ ਆ, ਸਾਡੇ ਕੋਲ ਤਾਂ ਉਹੀ ਕੁਛ ਆ। ਪਰ ਤੁਸੀਂ ਦੇਖੋ ਇਹ ਦਸਤਾਰਾਂ ਦੀ ਕੀਮਤ ਕੀ ਆ, ਕਿਉਂਕਿ ਕਿਸੇ ਵੀ ਸੂਬੇ ਦੇ ਵਿੱਚ ਜਾਓ, ਉੱਥੋਂ ਦਾ ਜਿਹੜਾ ਪਹਿਰਾਵਾ ਹੁੰਦਾ, ਉੱਥੋਂ ਦਾ ਜਿਹੜਾ ਇਤਿਹਾਸ ਹੁੰਦਾ, ਉਹ ਬਹੁਤ ਗੌਰਵਮਈ ਹੁੰਦਾ। ਬਹੁਤ ਇਹ ਕਹਾਂ ਮੈਂ ਕਿ ਸ਼ਹਾਦਤਾਂ ਦੇ ਕੇ ਬਣਿਆ ਹੁੰਦਾ ਇਤਿਹਾਸ, ਠੀਕ ਆ, ਜਾਂ ਕੁਛ ਉਸ ਸੂਬੇ ਦੇ ਰਹਿਣ ਵਾਲੇ ਜੁਝਾਰੂ ਯੋਧੇ ਹੁੰਦੇ ਆ, ਉਹਨਾਂ ਨੇ ਹਕੂਮਤ ਦੇ ਨਾਲ ਜਾਂ ਝੂਠ ਦੇ ਵਿਰੁੱਧ ਵੱਡੀਆਂ ਵੱਡੀਆਂ ਬਗਾਵਤਾਂ ਕੀਤੀਆਂ ਹੁੰਦੀਆਂ, ਫੇਰ ਕਿਤੇ ਨਾਂ ਜਾ ਕੇ ਬਣਦਾ। ਪਰ ਤੁਸੀਂ ਆਹ ਦੇਖੋ, ਜਿਹੜੇ ਹਿਸਾਬ ਨਾਲ ਕੱਛ ਦੇ ਵਿੱਚ ਲਈ ਹੋਈ ਇਹ ਦਸਤਾਰ ਹੈ, ਇਹਨਾਂ ਦੇ ਲਈ ਇਹ ਸਿਰਫ ਤੇ ਸਿਰਫ ਇੱਕ ਕੱਪੜਾ ਗਾ, ਇਹਨਾਂ ਦੇ ਲਈ ਕੋਈ ਅਹਿਮੀਅਤ ਨਹੀਂ ਹੈ। ਇਸੇ ਲੀਡਰ ਦੀਆਂ ਗੱਡੀਆਂ ਦੇ ਵਿੱਚ ਮੈਂ ਤੁਹਾਨੂੰ ਪੱਗਾਂ ਰੁਲਦੀਆਂ ਵਿਖਾ ਦੂੰਗਾ ਕਿ ਵੱਖੋ ਵੱਖਰੇ ਰੰਗਾਂ ਦੀਆਂ ਪੱਗਾਂ ਨੇ ਜਿਹੜੀਆਂ ਇਹਨਾਂ ਲੀਡਰਾਂ ਦੀਆਂ ਗੱਡੀਆਂ ਦੇ ਵਿੱਚ ਰੁਲਦੀਆਂ ਨੇ। ਤੁਸੀਂ ਦੇਖ ਲਓ, ਜਿਹੜਾ ਤੁਹਾਨੂੰ ਮੈਂ ਸੱਚ ਵਾਰ-ਵਾਰ Maluka TV ਤੇ ਅਸੀਂ ਦਿਖਾ ਰਹੇ ਹਾਂ, ਇਸ ਚੀਜ਼ ਤੇ ਗੌਰ ਕਰਨ ਦੀ ਕੋਸ਼ਿਸ਼ ਕਰੋ। ਚੱਲੀ ਜਾਂਦਾ, ਚੱਲੀ ਜਾਂਦਾ, ਮਾੜਾ ਜਿਹਾ ਕੈਮਰੇ ਦਾ ਡਾਊਟ ਮੈਨੂੰ ਪੈ ਗਿਆ ਸੀ। ਕਿ ਤੁਹਾਨੂੰ ਲੱਗਦਾ ਵੀ ਇਹੀ ਪੰਜਾਬ ਦੀ ਸਿਆਸਤ ਆ, ਬਸ ਚੁਟਕਲੇ ਸੁਣਾ ਲਓ, ਕਿੱਕਲੀਆਂ ਸੁਣਾ ਲਓ, ਇੱਕ ਦੂਜੇ ਨੂੰ ਹਾਸੋਹੀਣੇ ਦੋਸ਼ ਲਾ ਦਿਓ?
ਸਿਆਸਤ ਯਾਰ ਬਈ ਇਹ ਵਿੱਚ ਜੁੜੀ ਹੋਈ ਹੈ ਇੱਕ ਦੂਜੇ ਨਾਲ, ਸਾਰੀਆਂ ਪਾਰਟੀਆਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ, ਸਾਰਿਆਂ ਦੇ ਇੱਕ ਦੂਜੇ ਨਾਲ ਕੰਮ ਹੁੰਦੇ ਆ, ਗੱਲਾਂ ਬਾਤਾਂ ਹੁੰਦੀਆਂ, ਫੋਨ ਤੇ ਗੱਲਾਂ ਹੁੰਦੀਆਂ।
ਵਿਰੋਧੀ ਧਿਰਾਂ ਨਾਲ?
ਹਾਂ, ਵਿਰੋਧੀ ਧਿਰਾਂ ਨਾਲ ਵੀ, ਠੀਕ ਹੈ, ਵਿਰੋਧੀ ਧਿਰਾਂ ਨਾਲ ਬਹਿ ਕੇ ਪੈਗ ਸ਼ੈਗ ਵੀ ਲੱਗਦਾ ਸਾਡੇ, ਸਾਰਾ ਕੁਝ ਹੁੰਦਾ। ਬਸ ਸਿਰਫ ਇੱਕ ਗੱਲ ਆ, ਜੇ ਮੈਂ ਹੋਰ ਕਿਸੇ ਪਾਰਟੀ ਜਾਊਂਗਾ, ਸਿਰਫ ਹੋਰ ਪਾਰਟੀ 'ਚ ਜਾਊਂਗਾ, ਸਿਰਫ ਪੱਗਾਂ ਦਾ ਕਲਰ ਹੀ ਚੇਂਜ ਹੋਊਗਾ।
ਰੰਗ ਬਦਲ ਲੈਣੇ।
ਰੰਗ ਬਦਲ ਲੈਣੇ ਆ ਬਸ, ਵੀ ਜਿਵੇਂ ਹੋਰ ਪਾਰਟੀ 'ਚ ਗਿਆ ਹੋਰ ਰੰਗ ਦੀ ਪੱਗ, ਹੋਰ ਪਾਰਟੀ 'ਚ ਗਿਆ ਹੋਰ ਰੰਗ ਦੀ ਪੱਗ, ਬਸ ਇਕੱਲੇ ਰੰਗਾਂ ਦਾ ਹੀ ਫਰਕ ਆ, ਹੋਰ ਸਾਰਾ ਕੁਝ ਇੱਕੋ ਹੀ ਆ।
ਜਿਹੜੇ ਲੋਕ ਫਿਰ ਤੁਹਾਨੂੰ ਜਿਵੇਂ ਵਿਰੋਧੀ ਧਿਰ ਵਾਲੇ ਮੁਰਦਾਬਾਦ ਕਹਿੰਦੇ, ਜੇ ਵਿਰੋਧੀ ਧਿਰ 'ਚ ਚਲੇ ਗਏ?
ਉਹ ਤਾਂ ਭੈਣ ਚਮਚੇ ਆ ਬਈ ਯਾਰ।
ਫਿਰ ਉਹ ਜਿੰਦਾਬਾਦ ਵੀ ਕਹਿਣ ਲੱਗ ਜਾਣਗੇ।
ਜੇ ਮੇਰੀ ਗੱਲ ਦੱਸੋ, ਜੇ ਹੁਣ ਮੈਨੂੰ ਮੁਰਦਾਬਾਦ ਕਹਿ ਰਹੇ ਆ, ਜੇ ਮੈਂ ਹੋਰ ਪਾਰਟੀ ਜਾ ਵੜਿਆ, ਵਧੀਆ ਪਾਰਟੀ ਜਾ ਵੜਿਆ, ਉੱਥੇ ਮੈਨੂੰ ਜਿੰਦਾਬਾਦ ਜਿੰਦਾਬਾਦ ਕਰਨ ਲੱਗ ਜਾਣਗੇ। ਇਹ ਤਾਂ ਚਮਚੇ ਆ ਬਈ ਯਾਰ, ਇਹਨਾਂ ਨੂੰ ਤਾਂ ਬੋਲਣ ਦੀ ਅਕਲ ਹੀ ਹੈ ਨਹੀਂ ਲੋਕਾਂ।
ਲਓ ਜੀ, ਲੀਡਰ ਨੇ ਵੀ ਗੱਲ ਸਿੱਧ ਕਰ ਦਿੱਤੀ ਆ ਹਾਰਨ ਤੋਂ ਬਾਅਦ। ਉਹ ਕਹਿੰਦਾ ਕਿ ਅਸੀਂ ਸਿਰਫ ਤੇ ਸਿਰਫ ਪੱਗਾਂ ਬਦਲਦੇ ਆਂ, ਅਸੀਂ ਇਕੱਠੇ ਬੈਠ ਕੇ ਖਾਂਦੇ ਪੀਂਦੇ ਆਂ, ਰੋਟੀ ਪਾਣੀ ਪੈਗ ਵੀ ਸਾਡਾ ਇਕੱਠਾ ਲੱਗਦਾ।
ਇੱਕ ਦੂਜੇ ਦੇ ਲੀਡਰ ਦੇ ਫੋਨ ਤੇ ਇੱਕ ਦੂਜੇ ਦੇ ਨਾਲ ਕੰਮ ਵੀ ਹੁੰਦੇ ਆ, ਸੰਪਰਕ। ਆਪਾਂ ਵੀ ਵੇਖਦੇ ਆ ਕਿ ਜਿਹੜੇ ਲੀਡਰ ਆ, ਇੱਕ ਦੂਜੇ ਦਾ ਕੋਈ ਸਾਲਾ, ਕੋਈ ਭਣੋਈਆ, ਕਿਸੇ ਦੀ ਧੀ ਵਿਆਹੀ ਆ, ਕਿਸੇ ਦਾ ਮੁੰਡਾ ਵਿਆਹਿਆ, ਆਪਸ ਵਿੱਚ ਇਹਨਾਂ ਦੀਆਂ ਰਿਸ਼ਤੇਦਾਰੀਆਂ, ਆਪਸ ਵਿੱਚ ਸਾਰੇ ਕੰਮ ਹੁੰਦੇ ਆ, ਆਪਸ ਵਿੱਚ ਸਾਰੀ ਅਫਸਰਸ਼ਾਹੀ ਆ। ਤੇ ਸਾਡੇ ਪੰਜਾਬ ਦੇ ਮੂਰਖ ਲੋਕ ਪਿੰਡ ਦੇ ਵਿੱਚ ਇੱਕ ਆਂਢ ਗੁਆਂਢ ਦੇ ਨਾਲ ਵੈਰ ਪਾ ਲੈਣਗੇ, ਆਂਢ ਗੁਆਂਢ ਦੇ ਧੀਆਂ ਪੁੱਤ ਇੱਕ ਦੂਜੇ ਦਾ ਕਤਲ ਵੀ ਕਰ ਦਿੰਦੇ ਆ ਵੋਟਾਂ ਪਿੱਛੇ, ਲੀਡਰਾਂ ਪਿੱਛੇ, ਕਿ ਆਹ ਲੀਡਰ ਚੰਗਾ ਮਾੜਾ। ਪਰ ਆਹ ਸ਼ੀਸ਼ਾ ਤੁਹਾਡੇ ਸਾਹਮਣੇ ਲੈ ਕੇ ਆਇਆ ਮੈਂ ਤੁਹਾਨੂੰ, ਜਿਹੜਾ ਮੈਂ ਵਿਖਾ ਰਿਹਾ, ਹਜੇ ਵੀ ਸਾਨੂੰ ਅਕਲ ਨਹੀਂ ਆਉਣੀ ਕਿ ਅਸੀਂ ਖੜੇ ਕਿੱਥੇ ਆ। ਜੇ ਵੋਟਾਂ ਕਿਤੇ ਕੋਈ ਬਦਲਾਅ ਲੈ ਕੇ ਆਉਂਦੀਆਂ ਹੁੰਦੀਆਂ, ਇਹ ਹੱਕ ਖੋਹ ਲੈਣਾ ਸੀ ਵੱਡੇ ਲੋਕਾਂ ਨੇ ਸਾਡੇ ਤੋਂ, ਪਰ ਨਹੀਂ। ਕੀ ਲੱਗਦਾ ਹੁਣ ਤੁਹਾਨੂੰ ਵੀ ਇਹ ਪੱਗ ਤੁਸੀਂ ਇਸ ਤਰੀਕੇ ਨਾਲ, ਤੁਹਾਡੇ ਤੇ ਕੇਸ ਹੋਣਾ ਚਾਹੀਦਾ?
ਕਰਾਊ ਕੌਣ ਆ? ਐ ਸਿੱਧੀ ਮੰਤਰੀਆਂ ਨਾਲ ਸਾਡੀ ਉੱਠਣੀ ਬੈਠਣੀ ਆ ਬਈ ਯਾਰ। ਸਾਡੇ ਤੇ ਕਰਾਊਗਾ ਕੇਸ ਕੌਣ ਆ?
ਨਹੀਂ, ਫਿਰ ਇਹ ਤੁਸੀਂ ਮੰਨਦੇ ਹੋ ਗਲਤ ਗੱਲ ਹੈ ਇਹ?
ਤੇ ਗਲਤ ਹੋਵੇ ਯਾਰ, ਕਹੀ ਜਾ ਗਲਤ। ਠੀਕ ਹੈ ਨਾ? ਕਹੀ ਜਾ, ਲੋਕ ਕਹਿੰਦੇ ਆ, ਤੂੰ ਵੀ ਕਹਿ ਲੈ। ਠੀਕ ਹੈ, ਆਪਾਂ ਸਹੀ ਆ।
ਸਹੀ ਆ, ਇਹਨਾਂ ਦਾ ਮੰਨਣਾ ਇਹ ਗੱਲ ਆ ਕਿ ਸਹੀ ਆ ਅਸੀਂ, ਬਿਲਕੁਲ ਵੀ ਗਲਤ ਨਹੀਂ ਆ, ਠੀਕ ਆ। ਹੁਣ ਕੀ ਇਸੇ ਪਾਰਟੀ 'ਚ ਖੜਨ ਦਾ ਇਰਾਦਾ ਜਾਂ ਹੋਰ ਪਾਸੇ ਜਾਓਗੇ?
ਬਸ ਪੰਪ ਦੇ ਕੇ ਆਹ ਪਾਰਟੀ ਖੜਾ ਕੀਤਾ, ਪੰਪ ਲੋਕ ਹੋਰ ਦੇਣਗੇ, ਹੋਰ ਪਾਰਟੀ ਖੜੇ ਹੋ ਜਾਣਗੇ।
ਅੱਛਾ, ਪੰਪਾਂ ਦੇ ਨਾਲ। ਅਸੀਂ ਤਾਂ ਇਹ ਸੁਣਿਆ ਵੀ ਮੁਖੀ ਨੇ ਤੁਹਾਡੇ ਨਾਲ ਯਾਰੀ ਨਿਭਾਈ, ਤੁਸੀਂ ਉਹਦੇ ਜਿਗਰੀ ਯਾਰ ਸੀਗੇ।
ਯਾਰੀ ਕਾਹਦੀ ਯਾਰ, ਬੇਇੱਜ਼ਤੀ ਕਰਵਾਈ ਹੈ ਮੇਰੀ ਤਾਂ।
ਹਾਂ।
ਮੈਂ ਤਾਂ ਹੁਣ ਬੁਲਾਉਂਦਾ ਹੀ ਨਹੀਂ।
ਬੁਲਾਉਂਦਾ ਨਹੀਂ ਉਹਨੂੰ?
ਨਾ।
ਕਿਉਂ, ਕੀ ਗੱਲ ਹੋ ਗਈ?
ਭੈਣ ਦੇ ਯਾਰ ਨੇ ਬੇਇੱਜ਼ਤੀ ਕਰਵਾ ਦਿੱਤੀ।
ਗਾਲਾਂ ਵੀ ਸਿੱਧੀਆਂ ਹੋ ਗਈਆਂ ਲੀਡਰ ਦੀਆਂ, ਤੁਸੀਂ ਦੇਖੋ। ਪਰ ਇਹ ਚੀਜ਼ਾਂ ਦੇਖੋ, ਤੁਸੀਂ ਇੱਕ ਗੱਲ ਸੱਚ ਸੱਚ ਦੱਸਿਓ, ਤੁਸੀਂ ਕੇਵਲ ਰੋਲ ਪਲੇ ਕਰਨ ਵੇਲੇ ਪੱਗ ਬੰਨ੍ਹਦੇ ਹੋ, ਉਦਾਂ ਤਾਂ ਨਹੀਂ ਬੰਨ੍ਹੀ ਕਦੇ?
ਬਾਈ ਯਾਰ, ਤੂੰ ਮੇਰੇ ਸਿਰ ਤੇ ਹੁਣ ਵੇਖੀ ਹੈ?
ਨਹੀਂ।
ਮੈਂ ਕਦੇ ਬੰਨ੍ਹਦਾ ਹੀ ਨਹੀਂ ਪੱਗ। ਬੰਨ੍ਹੀ ਵੇਖੀ ਹੈ? ਜਾਂ ਫਿਲਮਾਂ 'ਚ ਬੰਨ੍ਹ ਲੈਂਦੇ ਜੋ ਕਮੇਡੀ ਕਰਨੀ ਹੁੰਦੀ ਹੈ ਪੰਜਾਬੀ ਵਾਲੀ।
ਹਾਂ।
ਠੀਕ ਹੈ, ਤੇ ਇਹ ਲੀਡਰਾਂ ਕਰਕੇ ਹੋਇਆ ਸਾਰਾ ਕੁਝ। ਠੀਕ ਹੈ, ਅੱਜ ਮੇਰੀ ਵੀ ਬੇਇੱਜ਼ਤੀ ਕਰਾਤੀ ਇਹਨਾਂ ਨੇ।
ਦੇਖੋ, ਬਿਲਕੁਲ।
ਕਰਦੇ ਸੀ, ਫਿਲਮਾਂ ਦੇ ਵਿੱਚ ਪਿਆਰ ਕਰਦੇ ਸੀ, ਕਿੰਨਾ ਪਿਆਰ ਕਰਦੇ, ਕਿੰਨੇ ਵਿਊ ਆਉਂਦੇ, ਕਿੰਨੇ ਲੋਕ ਚਾਹੁੰਦੇ, ਉਹ ਆ ਗਿਆ ਬਈ ਐਕਟਰ, ਇਹ ਸਾਡਾ ਪਸੰਦੀਦਾ ਐਕਟਰ ਆ। ਕਮੇਡੀ ਦਾ ਪੂਰਾ ਚਾਹਵਾਨ ਆ, ਜੇ ਇਹ ਕਿਹੜੀ ਫਿਲਮ ਚ ਆ ਜੇ ਤੇ ਹਿੱਟ ਆ।
ਹਿੱਟ ਆ। ਹੁਣ ਫਲਾਪ।
ਮੇਰੇ ਸਾਲਿਆਂ ਨੇ ਜਮਾਂ ਹੀ ਫਲਾਪ ਕਰਤਾ ਮੈਨੂੰ। ਮੈਂ ਤਾਂ ਬਸ ਖਤਮ ਆ ਮੇਰੀ ਜ਼ਿੰਦਗੀ।
ਬਿਲਕੁਲ, ਇਹ ਗੱਲਾਂ ਸੱਚ ਨੇ ਕਿ ਅੱਜ ਜਿਹੜੀ ਦਸਤਾਰ ਸਾਨੂੰ ਕੁਰਬਾਨੀਆਂ ਦੇ ਕੇ ਮਿਲੀ ਸੀ, ਇਹ ਮਜ਼ਾਕ ਦਾ ਪਾਤਰ ਬਣਾ ਦਿੱਤੀ ਗਈ ਸਾਡੇ ਲੀਡਰਾਂ ਨੇ। ਕਿਉਂਕਿ ਠੀਕ ਆ, ਜਿਹੜੇ ਕਦਰ ਕਰਦੇ ਆ ਉਹਨਾਂ ਨੂੰ ਸਲੂਟ ਵੀ ਆ, ਸਜਦਾ ਵੀ ਆ, ਪਰ ਕੋਈ ਦਿੱਲੀਓਂ, ਕੋਈ ਬਿਹਾਰੋਂ, ਕੋਈ ਕਿਤੋਂ ਚੱਲ ਕੇ ਸਾਡੇ ਲੀਡਰ ਆ ਜੇ, ਉਹ ਭਾਸ਼ਣ ਉਦਾਂ ਵੀ ਦੇ ਸਕਦਾ। ਉਹਨੇ ਕੰਮ ਕੀਤੇ ਆ ਤਾਂ ਉਹ ਲੋਕਾਂ ਨੂੰ ਆਪਦੇ ਕੰਮ ਵੀ ਗਿਣਾ ਸਕਦਾ। ਪਰ ਨਹੀਂ, ਸਾਡੇ ਲੀਡਰਾਂ ਨੂੰ ਇਹ ਲੱਗਦਾ ਵੀ ਇਹਦੇ ਸਿਰ ਤੇ ਦਬਾ ਦਬ ਪੱਗ ਬੰਨ੍ਹੀਏ, ਦਬਾ ਦਬ ਇਹਦੇ ਹੱਥ 'ਚ ਕਿਰਪਾਨ ਫੜਾਈਏ, ਦਬਾ ਦਬ ਇੱਥੋਂ ਦਾ ਕੁੜਤਾ ਪਜਾਮਾ ਪਵਾਈਏ, ਪੰਜਾਬੀ ਜੁੱਤੀ ਪਵਾ ਦਈਏ, ਤਾਂ ਕਿ ਪੰਜਾਬ ਦੇ ਲੋਕ ਪ੍ਰਭਾਵਿਤ ਹੋ ਜਾਣ। ਸਾਡੇ ਲੋਕ ਹੋ ਵੀ ਜਾਂਦੇ ਆ ਕਿਤੇ ਨਾ ਕਿਤੇ, ਜਿੱਥੇ ਮੂਹਰਲੇ ਚਮਚੇ ਚਾਪਲੂਸੀ ਕਰਦੇ ਆ, ਉੱਥੇ ਹੋ ਵੀ ਜਾਂਦੇ ਆ। ਪਰ ਹੁਣ ਬਹੁਤ ਸਾਰੇ ਲੋਕ ਅਵੇਅਰ ਹੋ ਰਹੇ ਆ, ਬਹੁਤ ਸਾਰੇ ਭਰਾ ਮੋਨੇ ਵੀਰ ਪੱਗਾਂ ਬੰਨ੍ਹਦੇ ਆ, ਪਰ ਕਿਆ ਬਹੁਤ ਸੋਹਣਾ ਉਹ ਸਤਿਕਾਰ ਕਰਦੇ ਨੇ, ਠੀਕ ਆ, ਪੱਗ ਬੰਨ੍ਹਦੇ ਨੇ ਜਿਹੜੇ ਭਰਾ, ਚਾਹੇ ਉਹਦੇ ਕੇਸ ਕੱਟੇ ਆ ਚਾਹੇ ਨਹੀਂ ਕੱਟੇ, ਇੱਜ਼ਤ ਕਰਨੀ ਚਾਹੀਦੀ ਹੈ। ਜਿਹੜੀ ਚੀਜ਼ ਸਾਨੂੰ ਮਿਲੀ ਆ, ਸਾਨੂੰ ਇੱਕ ਵੱਖਰਾ ਰੂਪ ਦਿੱਤਾ ਗਿਆ, ਪਰ ਇਹ ਸਿਆਸਤਦਾਨਾਂ ਨੇ ਇਹ ਪੱਗ ਨੂੰ ਕੇਵਲ ਤੇ ਕੇਵਲ ਇੱਕ ਕੱਪੜਾ ਬਣਾ ਕੇ, ਇੱਕ ਚੁਟਕਲੇ ਦੇ ਰੂਪ ਦੇ ਵਿੱਚ ਬਣਾ ਕੇ ਸਾਡੇ ਸਾਹਮਣੇ ਪਰੋਸ ਕੇ ਰੱਖ ਦਿੱਤਾ। ਜੇ ਕੋਈ ਮੈਂ ਕਹਿੰਦਾ ਗਰੀਬ ਬੰਦਾ, ਕਿਉਂਕਿ ਗਲਤੀ ਕੋਈ ਵੀ ਕਰਦਾ, ਵੱਡਾ ਚਾਹੇ ਛੋਟਾ, ਗਲਤੀ ਬਰਾਬਰ ਦੀ ਹੁੰਦੀ ਹੈ। ਜਿਵੇਂ ਕਹਿੰਦੇ ਚੋਰੀ ਕੱਖ ਦੀ ਵੀ ਓਡੀ, ਲੱਖ ਦੀ ਵੀ ਓਡੀ। ਜੇ ਗਰੀਬ ਬੰਦਾ ਕੋਈ ਗਲਤੀ ਕਰਦਾ, ਕੋਈ ਇਦਾਂ ਦੀ ਦਸਤਾਰ ਦੇ ਨਾਲ ਛੇੜਛਾੜ ਕਰਦਾ, ਉਹਨੂੰ ਸਜ਼ਾ ਬਹੁਤ ਛੇਤੀ ਮਿਲ ਜਾਂਦੀ ਆ। ਪਰ ਜੇ ਕੋਈ ਵੱਡਾ ਸਿਆਸਤਦਾਨ ਜਾਂ ਵੱਡਾ ਘਰਾਣੇ ਦਾ ਬੰਦਾ ਕੋਈ ਦਸਤਾਰ ਦੇ ਨਾਲ ਛੇੜਛਾੜ ਕਰਦਾ ਤੇ ਉਹਦੇ ਲਈ ਸਾਰੇ ਜਾਣੇ ਚੁੱਪ ਵੱਟ ਲੈਂਦੇ ਨੇ, ਸੱਪ ਸੁੰਘ ਜਾਂਦਾ। ਜਾਂ ਤਾਂ ਸੱਚ ਬੋਲਣ ਤੋਂ ਡਰਦੇ ਨੇ, ਜਾਂ ਸੱਚ ਬੋਲ ਹੀ ਨਹੀਂ ਸਕਦੇ, ਜਾਂ ਫਿਰ ਉਹਦੀ ਹਕੂਮਤ ਤੋਂ, ਉਹਦੇ ਡਾਂਗ ਤੋਂ ਡਰ ਲੱਗਦਾ ਜਾਂ ਜੁੱਤੀਆਂ ਤੋਂ ਡਰ ਲੱਗਦਾ। ਮੈਂ ਤਾਂ ਇਹ ਗੱਲ ਕਹੂੰਗਾ ਜੀ।
ਬਸ ਯਾਰ ਬਈ, ਮੈਂ ਤਾਂ ਇਹ ਗੱਲ ਕਹਿਣਾ ਚਾਹਣਾ ਵੀ ਮੈਨੂੰ ਪੰਪ ਦੇ ਕੇ ਇਹਨਾਂ ਨੇ ਖੜਾ ਕੀਤਾ, ਹਰਾ ਤਾ, ਠੀਕ ਹੈ, 100 ਸਾਲ ਦੀ ਯਾਰੀ ਮਿੰਟ 'ਚ ਵਿਗਾੜਤੀ ਇਹਨੇ, ਇਹ ਬੰਦੇ ਨੇ, ਠੀਕ ਹੈ।
ਨਹੀਂ ਨਹੀਂ, ਪੱਗਾਂ ਹੋਰ ਵੀ ਤੁਹਾਡੇ ਕੋਲੇ ਪਈਆਂ?
ਪੱਗਾਂ ਮੇਰੀ ਗੱਡੀ ਦੇ ਵਿੱਚ ਪਈਆਂ, ਵੇਖ ਲੈ ਪਹਿਲੀ।
ਪੱਗਾਂ ਤੁਹਾਨੂੰ ਉਹ ਗੱਡੀ 'ਚ ਦਿਖਾਵਾਂਗੇ, ਦਿਖਾਓ। ਮੈਂ ਕਹੂੰਗਾ ਕੈਮਰਾਮੈਨ ਨੂੰ ਨਾਲ ਲੈ ਕੇ ਕੈਮਰਾ ਆ ਜਾ ਬਾਈ। ਅੱਜ ਉਹ ਚੀਜ਼ਾਂ ਦੇ ਸੱਚ ਤੋਂ ਪਰਦੇ ਚੱਕਣੇ ਆ ਜਿਹੜੇ ਕਿ ਦਿਖਾਉਣੇ ਬਹੁਤ ਜ਼ਿਆਦਾ ਜ਼ਰੂਰੀ ਆ। ਇੱਧਰ ਦੀ ਆ ਜਾਓ ਲੀਡਰ ਸਾਹਿਬ, ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਸਿਆਸਤਦਾਨਾਂ ਨੇ ਸਾਡੀਆਂ ਪੱਗਾਂ ਰੋਲੀਆਂ ਜੀ।
ਇਹ ਜਿਹਦੀਆਂ ਹੈਗੀਆਂ ਹੁਣ ਮੋੜ ਕੇ ਆਉਣਾ ਮੈਂ ਹੁਣ।
ਨਹੀਂ, ਪੱਗਾਂ ਤੁਹਾਡੀਆਂ ਨਹੀਂ?
ਮੇਰੀਆਂ ਨਹੀਂ ਹੈਗੀਆਂ।
ਲਓ।
ਇਹ ਚਮਚਿਆਂ ਦੀਆਂ, ਚਮਚਿਆਂ ਦੀਆਂ।
ਦਿਖਾਵਾਂਗੇ ਤੁਹਾਨੂੰ ਜਿਹੜੀਆਂ ਅਸਲ ਦੇ ਵਿੱਚ ਲੀਡਰ ਨੇ ਕਿਹਾ ਕਿ ਇਹ ਪੱਗਾਂ ਸਾਡੀਆਂ ਨਹੀਂ ਐ। ਇੱਧਰ ਕਹੂੰਗਾ ਮੈਂ ਕੈਮਰਾਮੈਨ ਨੂੰ ਦਿਖਾਵੇ, ਮਾੜਾ ਸਾਈਡ ਤੇ ਹਟੋ ਜੀ, ਮੈਂ ਦਿਖਾਵਾਂਗਾ ਤੁਹਾਨੂੰ। ਦੇਖੋ, ਪੱਗਾਂ ਜਿਹੜੀਆਂ ਰੁਲ ਰਹੀਆਂ ਨੇ ਗੱਡੀ ਦੇ ਵਿੱਚ ਇਸ ਸਿਆਸਤਦਾਨ ਦੇ, ਤੁਸੀਂ ਕੀ ਕਹੋਗੇ? ਕਿਉਂਕਿ Maluka TV ਹਮੇਸ਼ਾ ਹੱਕ ਸੱਚ ਦੀ ਗੱਲ ਕਰਦਾ ਤੇ ਸੱਚ ਵਿਖਾਉਣ ਦਾ ਯਤਨ ਅਸੀਂ ਆਪਣੀ ਮਲੂਕਾ ਟੀਮ ਦੇ ਨਾਲ ਕੀਤਾ। ਤੁਸੀਂ ਦੇਖੋ, ਇਹ ਇੱਕ ਤੁਹਾਨੂੰ ਉਦਾਹਰਨ ਦਿੱਤੀ ਹੈ, ਇੱਕ ਵੀਡੀਓ ਰਾਹੀਂ ਮੈਸੇਜ ਦਿੱਤਾ ਸੀ ਕਿ ਇਸ ਤਰੀਕੇ ਨਾਲ ਪਤਾ ਨਹੀਂ ਲੀਡਰਾਂ ਦੇ ਕਿੱਥੇ ਕਿੱਥੇ ਪੱਗਾਂ ਰੁਲ ਰਹੀਆਂ।
ਮੈਂ ਤਾਂ ਇਹ ਕਹਿਣਾ ਚਾਹਣਾ ਬਈ ਯਾਰ, ਜਿਹੜੇ ਲੀਡਰ ਨੂੰ ਨਹੀਂ ਪਤਾ ਨਾ ਪੱਗ ਬਾਰੇ, ਜਿਵੇਂ ਮੈਨੂੰ ਨਹੀਂ ਪਤਾ ਸੀਗਾ ਪੱਗ ਬਾਰੇ, ਠੀਕ ਹੈ, ਠੀਕ ਹੈ, ਵੀ ਨਾ ਬੰਨੋ, ਠੀਕ ਹੈ, ਮਾੜੀ ਮੋਟੀ ਸ਼ਰਮ ਕਰ ਲਓ। ਮੇਰੇ ਹੁਣ ਮੈਂ ਬਈ ਪੱਗ ਬੰਨ੍ਹਦਾ ਨਹੀਂ, ਜਦੋਂ ਮੈਂ ਪੱਗ ਬੰਨ੍ਹਦਾ ਮੇਰੇ ਸਿਰ 'ਚ ਖੁਰਕ ਹੋਣ ਲੱਗ ਗਈ, ਠੀਕ ਹੈ। ਤੇ ਬਈ ਯਾਰ ਇਹ ਉਹ ਬੰਦਾ ਹੀ ਬੰਨ੍ਹ ਸਕਦਾ ਜਿਹੜਾ ਬਈ ਗੁਰੂਆਂ ਨਾਲ ਜੁੜਿਆ ਹੋਇਆ, ਤੇ ਸਾਡੇ ਵਰਗਾ ਬਈ ਗੰਦ ਬੰਦਾ ਕੋਈ ਨਹੀਂ ਗੁਰੂਆਂ ਨਾਲ ਜੁੜਿਆ।
ਬਿਲਕੁਲ, ਇਹ ਵਰਤੀ ਜਾਂਦੀ ਹੈ, ਬੰਨ੍ਹ ਬੇਸ਼ੱਕ ਮੋਨਾ ਵੀ ਸਕਦਾ। ਤੁਸੀਂ ਦੇਖੋ, ਇਹ ਲੀਡਰ ਦੀਆਂ ਗੱਡੀ ਦੇ ਵਿੱਚ ਪੱਗਾਂ ਸੀ, ਕੁੜਤੇ ਪਜਾਮੇ ਸੀ। ਵੇਖੋ ਐਦਾਂ, ਆਹ ਵੇਖੋ, ਕੁੜਤਾ ਪਜਾਮਾ ਵੀ ਤੁਸੀਂ ਦੇਖੋ, ਗੱਡੀ ਦੇ ਵਿੱਚ ਪਈਆਂ ਦਸਤਾਰਾਂ ਵੀ ਦੇਖੋ। ਆਹ ਦੇਖੋ, ਇਹ ਪਤਾ ਨਹੀਂ ਕਿੰਨਿਆਂ ਦੀਆਂ ਪੱਗਾਂ ਇਸ ਤਰੀਕੇ ਨਾਲ ਗੱਡੀਆਂ 'ਚ ਰੁਲਦੀਆਂ। ਪੱਗ ਨੂੰ ਇੱਕ ਉਹ ਚੀਜ਼ ਨਾ ਬਣਾ ਲਵੋ ਕਿ ਇਹ ਇੱਕ ਮਜ਼ਾਕ ਦਾ ਪਾਤਰ ਨਾ ਬਣੇ। ਬਹੁਤ ਔਖੀ ਮਿਲੀ ਆ। ਕਿਤੇ ਵੀ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਚਲੇ ਜਾਓ, ਉੱਥੇ ਜੇ ਤੁਹਾਡੇ ਸਿਰ ਤੇ ਪੱਗ ਬੰਨ੍ਹੀ ਆ, ਭਾਵੇਂ ਤੁਸੀਂ ਮੋਨੇ ਹੋ, ਇੱਕ ਮਿੰਟ ਸਰ, ਮੋਨੇ ਹੀ ਹੋ ਚਾਹੇ ਕੁਛ ਵੀ ਹੋ, ਦੁਨੀਆ ਦੇ ਕਿਸੇ ਵੀ ਕੋਨੇ 'ਚ ਚਲੇ ਜਾਓ, ਤੁਹਾਨੂੰ ਜੇ ਕੋਈ ਬੰਦਾ ਨਹੀਂ ਜਾਣਦਾ, ਤੁਹਾਡਾ ਨਾਮ ਨਹੀਂ ਜਾਣਦਾ, ਤੁਹਾਡੀ ਕੰਟਰੀ ਨਹੀਂ ਜਾਣਦਾ, ਪਰ ਪੱਗ ਵੇਖ ਕੇ ਤੁਹਾਨੂੰ ਇਹ ਸ਼ਬਦ ਜ਼ਰੂਰ ਬੋਲੂਗਾ ਕਿ ਸਰਦਾਰ ਜੀ ਗੱਲ ਸੁਣਿਓ, ਸਰਦਾਰ ਜੀ ਜ਼ਰੂਰ ਕਹੂਗਾ। ਪਰ ਸਾਡੇ ਸਿਆਸਤਦਾਨਾਂ ਨੇ ਇਹ, ਸਾਡੇ ਲੋਕ ਵੀ ਇਹ 'ਚ ਜ਼ਿੰਮੇਵਾਰ ਆ, ਚਾਪਲੂਸ ਆ, ਦੱਲੇ ਆ, ਜਿਨ੍ਹਾਂ ਨੇ ਇਹ ਚੀਜ਼ਾਂ ਦੀ ਕਦਰ ਵਿਰੋਧ ਕਰਨਾ ਚਾਹੀਦਾ ਸੀ, ਪਰ ਅਸੀਂ ਨਾਲ ਖੜ ਕੇ ਇਹ ਪੱਗਾਂ ਦੀ ਬੇਅਦਬੀ ਕਰਾ ਕੇ ਜਿੰਦਾਬਾਦ ਦੇ ਨਾਅਰੇ ਲਾਏ ਆ, ਅਸੀਂ ਜਿੰਦਾਬਾਦ ਦੇ ਨਾਅਰੇ ਲਾਏ ਆ। ਇਹ ਬਹੁਤ ਗਲਤ ਤੇ ਘਟੀਆ ਕੰਮ ਆ।
ਬਾਈ ਜੇ ਮੈਂ ਕਹਿੰਦਾ ਵੀ ਜੇ ਪੱਗ ਮੈਂ ਨਾ ਬੰਨ੍ਹਦਾ, ਤੇ ਮੋਨਾ ਰਹਿੰਦਾ, ਮੈਂ ਕਹਿੰਦਾ ਮੈਂ ਜਿੱਤ ਜਾਂਦਾ ਯਾਰ।
ਹਾਂ।
ਠੀਕ ਹੈ।
ਮੰਨਦੇ ਹੋ ਕਿਤੇ ਨਾ ਕਿਤੇ ਜਿਹੜਾ ਮਖੌਟਾ ਪਾਇਆ ਸੀ ਉਹ ਉਤਰ ਗਿਆ?
ਇਹ ਮਖੌਟਾ ਹੈਗਾ ਜਿਹਦੇ 'ਚ ਅਸੀਂ ਧੱਕੇ ਨਾਲ ਸਿਰ ਫਸਾਇਆ ਸੀਗਾ। ਠੀਕ ਹੈ ਨਾ, ਸਾਡੇ ਦਾੜ੍ਹੀ ਆ ਚੱਜ ਦੀ, ਠੀਕ ਹੈ, ਅਸੀਂ ਕਟਾ ਕੇ ਦਾੜ੍ਹੀ ਰੱਖਦੇ ਆ। ਠੀਕ ਹੈ, ਸਿਰ ਦੇ ਉੱਤੇ ਪੱਗ ਬਸ ਵੋਟਾਂ ਜਿੱਤਣ ਵਾਸਤੇ ਲੈ ਲਈ।
ਲੈ ਲਈ।
ਤੇ ਹੁਣ ਉਹ ਲਾਹੀ ਆ ਤੇ ਮੈਂ ਮਿੱਟੀ ਮਿੱਟੀ ਹੋ ਗਿਆ। ਕਿਉਂ? ਕਿਉਂ ਜੇ ਮੈਂ ਸਿਰ ਤੇ ਰੱਖਾਂ ਫਿਰ ਤਾਂ ਮੇਰੀ ਸ਼ਾਨ ਹੈਗੀ ਆ। ਤੇ ਜੇ ਮੈਂ ਹੁਣ ਸਿਰ ਤੋਂ ਲਾਹਤੀ, ਮੇਰੀ ਸ਼ਾਨ ਹੈ ਨਹੀਂ ਬਈ, ਕਿਉਂਕਿ ਮੈਂ ਗਲਤ ਕੀਤਾ, ਮੈਨੂੰ ਵੀ ਪਤਾ।
ਲਓ ਜੀ, ਇਹ ਸੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ Maluka TV ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਕੋਈ ਕਿਸੇ ਦੇ ਖਿਲਾਫ ਨਹੀਂ, ਪਰ ਜਿਹੜੀ ਚੀਜ਼ ਸਾਨੂੰ ਕੁਰਬਾਨੀਆਂ ਦੇ ਕੇ ਮਿਲੀ, ਜਿਹੜਾ ਸਾਨੂੰ ਵੱਖਰਾ ਸਰੂਪ ਬਣਾਇਆ ਗਿਆ, ਲੀਡਰ ਕਿਤੋਂ ਵੀ ਚੱਲ ਕੇ ਆਵੇ, ਪੰਜਾਬ ਦੇ ਵਿੱਚ ਆਉਣ ਵਾਲਾ ਹਰ ਬੰਦਾ ਉਹਨੂੰ ਜੀ ਆਇਆਂ ਕਿਹਾ ਜਾਂਦਾ। ਕਿਸੇ ਵੀ ਪਾਰਟੀ ਦਾ ਲੀਡਰ ਹੋਵੇ, ਉਹਦੇ ਕੰਮ ਕੀਤੇ ਆ, ਉਹਦਾ ਆਪਦੀ ਇੱਕ ਸ਼ਖਸੀਅਤ ਆ, ਉਹਦੀ ਇੱਕ ਆਪਦਾ ਦਾਇਰਾ, ਤੇ ਲੋਕ ਉਹਨੂੰ ਪਿਆਰ ਕਰਨਗੇ, ਉਹਦੇ ਕੰਮਾਂ ਨੂੰ ਵੋਟ ਦੇਣਗੇ। ਪਰ ਆਹ ਸਿਰ ਤੇ ਬੰਨ੍ਹ ਕੇ ਪੱਗਾਂ, ਸਿਰ ਦੇ ਵਿੱਚ ਪੱਗਾਂ ਨਾ ਫਸਾਇਆ ਕਰੋ, ਨਾ ਫਸਾਇਆ ਕਰੋ। ਇਹ ਚੀਜ਼ਾਂ ਨੂੰ ਸਮਝਿਆ ਕਰੋ। ਕਿੰਨੇ ਲੀਡਰ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਵੋਟਾਂ 'ਚ ਖੜ ਕੇ ਵੋਟਾਂ ਜਿੱਤਣ ਮਾਰਿਆਂ ਨੇ ਪੱਗਾਂ ਬੰਨ੍ਹੀਆਂ, ਇਹ ਪੱਗ ਦਾ ਸਹਾਰਾ ਲਿਆ, ਪਰ ਲੋਕ ਸਾਡੇ ਜਾਗਰੂਕ ਸੀਗੇ, ਉਹਨਾਂ ਨੇ ਮੂੰਹ ਦੀ ਵੀ ਖਾਣੀ ਪਈ ਆ, ਕਿਉਂਕਿ ਇਸ ਵਾਰ ਵੋਟ ਜਿਹੜੀ ਹੈਗੀ ਆ ਕੰਮਾਂ ਨੂੰ ਪੈਣੀ ਆ। ਇਹ ਤੁਸੀਂ ਯਾਦ ਰੱਖਿਓ, ਜਿਹੜੇ ਵਾਅਦੇ ਕਰ ਲਏ, ਜਿਹੜੇ ਲੋਕਾਂ ਦੇ ਨਾਲ ਤੁਸੀਂ ਗੱਲਾਂ ਬਾਤਾਂ ਕਰ ਲਈਆਂ, ਉਹਨਾਂ ਤੇ ਖਰੇ ਉਤਰੋਗੇ ਤਾਂ ਵੋਟ ਪਊਗੀ, ਨਹੀਂ ਤਾਂ ਇਸ ਤਰੀਕੇ ਨਾਲ ਪੱਗ ਦੀ ਬੇਅਦਬੀ ਕਰਨੀ ਬਹੁਤ ਗਲਤ ਆ। ਇਸੇ ਕਰਕੇ ਮੈਂ ਕਹਿੰਦਾ ਇਹ ਚੀਜ਼ਾਂ ਨੂੰ ਨਾ ਵਰਤਿਆ ਜਾਵੇ। ਤੇ ਇੱਕ ਅਖੀਰ ਤੇ ਜ਼ਰੂਰ ਬੇਨਤੀ ਕਰਦਾ ਕਿ ਜੋ ਅਸੀਂ ਤੁਹਾਨੂੰ ਇਹ ਦਸਤਾਰਾਂ ਇਸ ਰੂਪ 'ਚ ਵਿਖਾਈਆਂ, ਇਹ ਸਾਡੀ ਇੱਕ ਮਜਬੂਰੀ ਸੀ। ਅਸੀਂ ਕਦੇ ਵੀ ਪੱਗ ਦੀ ਬੇਅਦਬੀ ਨਹੀਂ ਕਰਦੇ, ਕਿਉਂਕਿ ਤੁਸੀਂ ਮੇਰੇ ਸਿਰ ਤੇ ਵੀ ਬੰਨ੍ਹੀ ਵੇਖ ਸਕਦੇ ਹੋ। ਜਦੋਂ ਤੋਂ ਮੈਂ ਕੰਮ ਸ਼ੁਰੂ ਕੀਤਾ, ਉਦੋਂ ਤੋਂ ਤੁਸੀਂ ਵੇਖਦੇ ਹੋ ਕਿ ਮੇਰੇ ਸਿਰ ਤੇ ਦਸਤਾਰ ਆ। ਮੈਂ ਇਹਦੀ ਅਹਿਮੀਅਤ ਸਮਝਦਾ, ਕਿਉਂਕਿ ਮੈਂ ਨਿੱਤ ਪੱਗ ਬੰਨ੍ਹ ਕੇ ਆਉਣਾ, ਬਾਹਰ ਜਾਣਾ, ਮੈਨੂੰ ਪਤਾ ਕਿ ਲੋਕ ਮੈਨੂੰ ਕਿੰਨਾ ਪਿਆਰ ਕਰਦੇ ਆ ਜਾਂ ਮੇਰੀ ਪੱਗ ਕਰਕੇ ਮੇਰੀ ਕੀ ਪਛਾਣ ਆ। ਮੈਂ ਜਿੱਥੇ ਮਰਜ਼ੀ ਹੋਵਾਂ, ਭਲਾ 100 ਬੰਦੇ 'ਚ ਖੜਾ ਹੋਵਾਂ, ਮੈਂ ਪਛਾਣਿਆ ਜਾਂਦਾ, ਠੀਕ ਆ। ਇਸੇ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਸਾਡੀ ਇੱਕ ਇਹ ਮਜਬੂਰੀ ਸੀ ਤੁਹਾਨੂੰ ਸ਼ੀਸ਼ਾ ਵਿਖਾਉਣਾ ਕਿ ਇਸ ਤਰੀਕੇ ਨਾਲ ਪੱਗਾਂ ਦੀ ਬੇਅਦਬੀ ਹੁੰਦੀ ਆ। ਸੋ ਸਾਰੇ ਲੀਡਰਾਂ ਨੂੰ ਬੇਨਤੀ ਹੈ ਕਿ ਜੇ ਤੁਸੀਂ ਪੱਗ ਬੰਨ੍ਹ ਵੀ ਲਈ, ਚੰਗੀ ਗੱਲ ਆ, ਉਹਨੂੰ ਬੰਨ੍ਹ ਕੇ ਰੱਖੋ, ਉਹਨੂੰ ਇਸ ਤਰੀਕੇ ਦੇ ਨਾਲ ਨਾ ਰੋਲੋ। ਲੋਕਾਂ 'ਚ ਜੇ ਤੁਹਾਡਾ ਸਰੂਪ ਪੱਗ ਵਾਲਾ ਤਾਂ ਉਹਨੂੰ ਪੱਗ ਵਾਲਾ ਕਾਇਮ ਰੱਖੋ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ। ਜਸਕਰਨ ਸਿੰਘ ਮਲੂਕਾ, ਧੰਨਵਾਦ ਜੀ।